ਤੇ ਹੁਣ ਦੇਖਣਾ ਇਹ ਹੈ ਕਿ ਪੰਜਾਬ ਤਾਂ ਦੇ ਰਿਹਾ ਇਹਨਾਂ ਨੂੰ ਰੋਜ਼ਗਾਰ, ਰਹਿਣ ਦੀ ਜਗ੍ਹਾ, ਪਰ ਇਹ ਜ਼ਿਆਦਾ ਹੀ ਚਾਮਲੇ ਫਿਰ ਰਹੇ ਨੇ, ਸਾਡੇ ਪੰਜਾਬੀਆਂ ਤੇ ਕਰ ਰਹੇ ਨੇ ਹਮਲੇ। ਤੇ ਦੋਸਤੋ, ਸਭ ਤੋਂ ਜਿਹੜੀ ਵੱਡੀ ਖਬਰ ਸਾਹਮਣੇ ਆਈ ਹੈ, ਉਹ ਆਈ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਜਿੱਥੇ ਇੱਕ ਸਰਦਾਰ ਵਿਅਕਤੀ ਦੀ ਪੱਗ ਉਤਾਰ ਦਿੱਤੀ ਗਈ ਹੈ ਤੇ ਇੰਨਾ ਹੀ ਨਹੀਂ, ਉਹਦੀ ਕੁੱਟਮਾਰ ਵੀ ਕੀਤੀ ਗਈ ਹੈ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ, ਹੋਰ ਵੀ ਤੁਹਾਨੂੰ ਦੱਸਾਂਗੇ ਕੀ ਕੀ ਪ੍ਰਵਾਸੀਆਂ ਦੀ ਗੁੰਡਾਗਰਦੀਆਂ ਨੇ। ਤੇ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਜੁੜੇ ਨੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ। ਦਾ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ aone punjabi TV live programme 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਬਹੁਤ ਹੀ ਮੰਦਭਾਗੀਆਂ ਖਬਰਾਂ ਤੇ ਮੈਂ ਅੱਜ ਗੱਲਬਾਤ ਚਰਚਾ ਕਰਾਂਗਾ ਤੁਹਾਡੇ ਨਾਲ। ਯਾਨੀ ਕਿ ਇੱਕ ਤਾਂ ਅਸੀਂ ਦੇ ਰਹੇ ਹਾਂ ਰੋਜ਼ਗਾਰ, ਦੇ ਰਹੇ ਹਾਂ ਘਰ ਰਹਿਣ ਲਈ ਜਗ੍ਹਾ ਦੇ ਰਹੇ ਹਾਂ, ਤੇ ਉਲਟਾ ਸਾਡੇ ਹੀ ਨੌਜਵਾਨਾਂ ਨੂੰ ਬਣਾਇਆ ਜਾ ਰਿਹਾ ਨਿਸ਼ਾਨਾ।
ਬਿਲਕੁਲ ਬਿਲਕੁਲ ਨਿਸ਼ਾਨਾ ਬਣਾਇਆ ਜਾ ਰਿਹਾ। ਜਿਹੜੀ ਤਾਜ਼ੀ ਖਬਰ ਹੈ ਜੀ, ਅੰਮ੍ਰਿਤਸਰ ਦੀ ਹੈ ਖਬਰ ਹੈ ਜੀ ਇਹ।
ਜੀ।
ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਰਾਮਨਗਰ ਕਲੋਨੀ ਦੀ ਖਬਰ ਹੈ ਜੀ।
ਜੀ।
ਲੋਹੜੀ ਦੇ ਟਾਈਮ 'ਚ ਦੇਖੋ, ਹਰ ਇੱਕ ਬੰਦੇ ਨੇ ਜਿਹੜਾ ਲੋਹੜੀ ਦਾ ਤਿਉਹਾਰ ਮਨਾਉਣਾ ਹੁੰਦਾ, ਕੋਈ ਨੱਚ ਕੇ, ਗਾ ਕੇ, ਟੱਪ ਕੇ, ਕੋਈ ਖਾ ਪੀ ਕੇ ਮਨਾਉਂਦਾ ਹੈ ਜੀ।
ਜੀ ਜੀ।
ਦੇਖੋ, ਕੁਛ ਪ੍ਰਵਾਸੀ ਸੀਗੇ ਜਿਹੜਿਆਂ ਨੇ ਛੱਤ ਤੇ ਡੀਜੇ ਲਾ ਕੇ ਭੋਜਪੁਰੀ ਗਾਣੇ ਜਿਹੜੇ ਲਾਏ ਹੋਏ ਸੀਗੇ, ਉਹਦੇ ਤੇ ਆਪਣੀ ਜਿਹੜੀ ਮੌਜ ਮਸਤੀ ਉਹ ਕਰ ਰਹੇ।
ਜੀ।
ਲੇਕਿਨ ਗਾਉਣਾ ਵਜਾਉਣਾ ਜਾਂ ਕਿਸੇ ਚੀਜ਼ ਨੂੰ ਸੈਲੀਬ੍ਰੇਟ ਕਰਨਾ, ਇਹਦੀ ਅਸੀਂ ਵਿਰੋਧਤਾ ਨਹੀਂ ਕਰਦੇ, ਕੋਈ ਗਲਤ ਨਹੀਂ ਜੀ ਹੁੰਦਾ।
ਜੀ ਜੀ।
ਲੇਕਿਨ ਜਿਹੜੇ ਗਾਣੇ ਵੱਜ ਰਹੇ ਹੈ, ਕਿਆ ਉਹ ਗਾਣਿਆਂ ਦੇ ਸ਼ਬਦ ਠੀਕ ਹੈ, ਸੁਣਨੇ ਲਾਇਕ ਹੈ ਜਾਂ ਧੀਆਂ ਭੈਣਾਂ ਸੁਣ ਸਕਦੀਆਂ, ਪਰਿਵਾਰ ਸੁਣ ਸਕਦੇ ਆ, ਨਹੀਂ, ਇਹ ਚੀਜ਼ ਜ਼ਰੂਰ ਮੈਟਰ ਕਰਦੀ ਹੈ ਜੀ।
ਜੀ ਜੀ।
ਬੇਸ਼ੱਕ ਭੋਜਪੁਰੀ ਸਾਨੂੰ ਲੋਕਾਂ ਨੂੰ, ਸਾਰਿਆਂ ਨੂੰ ਜਾਂ ਆਮ ਜ਼ਿਆਦਾਤਰ ਨਹੀਂ ਪਤਾ ਹੁੰਦੀ ਭਾਸ਼ਾ, ਜਾਂ ਇਹਦਾ ਮਤਲਬ ਨਹੀਂ ਪਤਾ ਹੁੰਦਾ, ਲੇਕਿਨ ਇਸ ਦਾ ਮਤਲਬ ਇਹ ਨਹੀਂ ਹੈ ਵੀ ਸਾਰੇ ਹੀ ਲੋਕ ਕਿਤੇ ਨਾ ਕਿਤੇ ਅਣਜਾਣ ਆ ਜਾਂ ਸਾਰੇ ਨਹੀਂ ਸਮਝਦੇ।
ਜੀ।
ਭੋਜਪੁਰੀ ਗਾਣਿਆਂ ਦੇ ਵਿੱਚ ਜ਼ਿਆਦਾਤਰ ਕਿਤੇ ਨਾ ਕਿਤੇ ਅਸ਼ਲੀਲ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਅਗਰ ਤੁਸੀਂ ਵੀਡੀਓ ਦੇਖ ਲਓ ਤਾਂ ਵੀਡੀਓ ਵੀ ਕਿਤੇ ਨਾ ਕਿਤੇ ਸ਼ਰਮਸਾਰ ਕਰ ਦਿੰਦੀ ਹੈ ਦੇਖ ਕੇ।
ਜੀ।
ਜਦੋਂ ਵਿਰੋਧ ਕੀਤਾ ਗਿਆ, ਦੇਖੋ ਹੁਣ ਕਿਸੇ ਦੇ ਸਮਝ ਚ ਹੋਣੀ ਹੈ, ਕੋਈ ਸਮਝ ਰਿਹਾ ਹੋਣਾ ਉਹ ਸ਼ਬਦਾਂ ਨੂੰ ਜਾਂ ਉਸ ਚੀਜ਼ ਦਾ ਅਰਥ ਸਮਝ ਰਿਹਾ ਹੋਣਾ, ਉਹਨੇ ਜਾ ਕੇ ਪ੍ਰਵਾਸੀਆਂ ਨੂੰ ਕਿਹਾ ਵੀ, ਸਰਦਾਰ ਬੰਦਾ ਸੀਗਾ, ਉਹਨੇ ਕਿਹਾ ਵੀ ਭਾਈ ਇਹ ਗਾਣੇ ਬਦਲ ਲਓ ਤੁਸੀਂ। ਉਹਨੇ ਬੰਦ ਕਰਨੇ ਨੂੰ ਨਹੀਂ ਕਿਹਾ ਵੀ ਤੁਸੀਂ ਬੰਦ ਕਰ ਦਿਓ, ਉਹਨਾਂ ਨੇ ਕਿਹਾ ਵੀ ਗਾਣੇ ਬਦਲ ਲਓ।
ਜੀ।
ਗਾਣੇ ਬਦਲਣ ਦੇ ਪਿੱਛੇ ਹੀ ਉਹ ਕਿਤੇ ਨਾ ਕਿਤੇ ਉਸ ਸਰਦਾਰ ਤੇ ਟੁੱਟ ਕੇ ਪੈ ਗਏ, ਉਹਨਾਂ ਦੀ ਪਗੜੀ ਜਿਹੜੀ ਲੱਥ ਗਈ, ਕਿਤੇ ਨਾ ਕਿਤੇ ਉਹ ਜ਼ਿਆਦਾ ਸੀਗੇ, ਕੁੱਟਮਾਰ ਵੀ ਜਿਹੜੀ ਉਹਨਾਂ ਨੇ ਬਹੁਤ ਜ਼ਿਆਦਾ ਕੀਤੀ ਹੈ ਜੀ।
ਜੀ।
ਦੇਖੋ, ਐਦਾਂ ਦੀ ਘਟਨਾ ਹੁੰਦੀ ਹੈ ਜਾਂ ਐਦਾਂ ਦੀ ਇਹਨਾਂ ਨੂੰ ਜਿਹੜੀ ਆਜ਼ਾਦੀ ਆ, ਮੈਂ ਖੁਦ ਦੀਆਂ ਆਪਣੀਆਂ ਦੋ ਤਿੰਨ ਉਦਾਹਰਨਾਂ ਦੱਸੂਗਾ ਜਿਹੜੀਆਂ ਸਾਡੇ ਨਾਲ ਖੁਦ ਨਾਲ ਜਿਹੜੀਆਂ ਮੇਰੀ ਹੁਣ ਜਿਹੜੇ ਕਰੰਟ ਦੇ ਮੇਰੇ ਨਾਲ ਬੀਤ ਰਹੀ ਹੈ ਜੀ।
ਜੀ ਜੀ, ਜ਼ਰੂਰ।
ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਪ੍ਰਵਾਸੀ ਮਾੜੇ ਆ ਜਾਂ ਪ੍ਰਵਾਸੀ ਆਉਣੇ ਨਹੀਂ ਚਾਹੀਦੇ, ਬਿਲਕੁਲ ਨਹੀਂ ਕਹਿੰਦੇ, ਲੇਕਿਨ ਜਿਹੜੇ ਇਹਨਾਂ ਦੇ ਨੁਕਸ ਹੈ ਜਾਂ ਜਿਹੜੀਆਂ ਇਹਨਾਂ ਦੀਆਂ ਕਮੀਆਂ ਹੈ, ਉਹ ਸਾਡੇ ਪੰਜਾਬ ਦੇ ਲੋਕਾਂ ਨੂੰ ਮਾਰ ਰਹੀਆਂ ਜੀ।
ਜੀ। ਜੀ।
ਦੇਖੋ, ਨੁਕਸ ਕਮੀ ਕੀ ਹੈ, ਜਿਹੜੀ ਵੀ ਮਾਰਕੀਟ 'ਚ ਇਹ ਕੰਮ ਕਰਨਗੇ ਜੀ, ਉੱਥੇ ਇੱਕ ਤਾਂ ਇਹਨਾਂ ਨੇ ਬਿਲਕੁਲ ਡਾਊਨ ਰੇਟ ਲੈਣਾ ਜੀ।
ਜੀ।
ਕਿਉਂ ਇਹਨਾਂ ਦੇ ਖਰਚੇ ਘੱਟ ਹੁੰਨੇ ਆ, ਇੱਧਰ ਉੱਧਰ ਰਹਿੰਦੇ ਹੁੰਦੇ ਆ। ਇਹ ਜਿਹੜੇ ਬਾਲ ਪਰਿਵਾਰ ਵਾਲੇ ਲੋਕ, ਪਰਿਵਾਰ ਲੋਕਲ ਬੰਦੇ, ਉਹਨਾਂ ਨੂੰ ਉਸ ਚੀਜ਼ 'ਚ ਵਾਰਾ ਨਹੀਂ ਖਾਂਦੀ। ਮੰਨ ਲਓ ਹੁਣ ਲੇਬਰ 'ਚ ਜਾਂਦੇ ਆ ਜੀ ਅਸੀਂ, ਲੇਬਰ 'ਚ ਇਹਨਾਂ ਨੇ ਘੱਟ ਲੈ ਲੈਣੀ, ਪੰਜਾਬੀ ਬੰਦਾ ਵੱਧ ਮੰਗੂਗਾ।
ਜੀ ਜੀ।
ਪਹਿਲਾਂ ਤਾਂ ਮਾਰਕੀਟ ਡਾਊਨ ਕਰਨ 'ਚ ਇਹਨਾਂ ਦੀ ਗਲਤੀ ਹੈ ਜੀ, ਜਾਂ ਮਤਲਬ ਉਸ ਚੀਜ਼ ਨੂੰ ਘੇਰ ਕੇ ਚੱਲਦੇ, ਉਸ ਚੀਜ਼ ਦਾ ਸਾਡੇ ਤੇ ਬਹੁਤ ਅਸਰ ਪੈਂਦਾ ਹੈ ਜੀ। ਕਿਉਂ? ਪ੍ਰਵਾਸੀਆਂ ਨੂੰ ਕੰਮ ਮਿਲ ਜਾਂਦਾ, ਪੰਜਾਬੀ ਬੰਦੇ ਨੂੰ ਮਿਲਦਾ ਨਹੀਂ। ਫਿਰ ਅਗਲਾ ਕਹਿੰਦਾ ਪੰਜਾਬੀ ਬੰਦਾ ਤਾਂ ਕੰਮ ਕਰਕੇ ਰਾਜੀ ਨਹੀਂ, ਕੰਮ ਕਿਆ ਕਰੂਗਾ ਜੇ ਦਿਹਾੜੀ ਪੂਰੀ ਨਹੀਂ ਜੀ ਮਿਲਣੀ।
ਜੀ, ਸਹੀ ਗੱਲ।
ਫਿਰ ਜਿਹੜਾ ਸਭ ਤੋਂ ਵੱਡਾ ਇਹਨਾਂ ਦਾ ਨੁਕਸ ਹੈ, ਇਹਨਾਂ ਦੀ ਜਿਹੜੀ ਬੋਲ ਬਾਣੀ ਹੈ।
ਜੀ।
ਦੇਖੋ, ਮੈਂ ਸਾਰਿਆਂ ਨੂੰ ਨਹੀਂ ਕਹੂੰਗਾ, ਬਿਲਕੁਲ ਸਾਰਿਆਂ ਨੂੰ ਨਹੀਂ ਕਹਿੰਦਾ, ਬਹੁਤ ਬੰਦੇ ਇਹੋ ਜਿਹੇ ਆ ਜਿਹੜੇ ਪ੍ਰਵਾਸੀ ਆ ਜਾਂ ਉਹਨਾਂ ਦੇ ਪਰਿਵਾਰ ਆ, ਬਹੁਤ ਵਧੀਆ ਤਰੀਕੇ ਦੇ ਨਾਲ ਵਿਚਰ ਰਹਿ ਰਹੇ ਆ, ਕੰਮ ਕਰ ਰਹੇ ਆ। ਲੇਕਿਨ ਜ਼ਿਆਦਾਤਰ 80 ਤੋਂ ਲੈ ਕੇ 90% ਤੱਕ ਜਿਹੜਾ ਇਹਨਾਂ ਦਾ ਐਟੀਟਿਊਡ ਹੈ ਜੀ, ਗੱਲ ਕਰਨ ਦਾ ਰਵੱਈਆ, ਗੱਲ ਕਰਨ ਦਾ ਤਰੀਕਾ, ਜਿਵੇਂ ਮਤਲਬ ਸਾਰਾ ਕੁਝ ਸਾਡੇ ਹਿਸਾਬ ਨਾਲ ਹੋਣਾ ਹੋਵੇ।
ਜੀ ਜੀ।
ਮੈਂ ਆਪਣੀ ਜਿਹੜੀ ਹੁਣ ਦੀ ਕਰੰਟ ਦੀ ਜਿਹੜੀ ਮੈਂ ਆਪਣੀ ਗੱਲਬਾਤ ਦੱਸ ਰਿਹਾ, ਘਟਨਾ ਦੱਸ ਰਿਹਾ, ਘਟਨਾ ਹੀ ਕਹੂੰਗਾ ਮੈਂ ਇਹਨੂੰ।
ਜੀ।
ਕਿਉਂ ਸਾਡੇ ਨਾਲ ਬੀਤੀ ਹੈ, ਸਾਡੇ ਰੁਜ਼ਗਾਰ ਤੇ ਲੱਤ ਵੱਜੀ ਹੈ ਜੀ।
ਜੀ ਜੀ।
ਮੈਂ ਕਿਸੇ ਕੰਪਨੀ ਦੇ ਨਾਲ ਜੁੜਿਆ ਹੋਇਆ 5 ਸਾਲ ਤੋਂ ਨੌਕਰੀ ਕਰਦਾ ਆ ਰਿਹਾ।
ਜੀ।
ਸਾਡੀ ਕੰਪਨੀ ਦੇ ਵਿੱਚ ਪ੍ਰਵਾਸੀ ਬਿਹਾਰ ਤੋਂ, ਯੂਪੀ ਤੋਂ, ਐਮਪੀ ਤੋਂ, ਅਲੱਗ-ਅਲੱਗ ਸੂਬਿਆਂ ਤੋਂ ਕਿਤੇ ਨਾ ਕਿਤੇ ਸਾਡਾ ਸਟਾਫ ਹੈ ਜਿਹੜਾ ਕੰਪਨੀ ਨੇ ਬਣਾ ਕੇ ਛੱਡਿਆ ਹੋਇਆ ਸੀਗਾ ਜੀ।
ਜੀ ਜੀ।
ਹੁਣ ਐਂਡ ਦੇ ਵਿੱਚ ਆ ਕੇ ਕੀ ਹੋਇਆ, 2 ਮਹੀਨੇ ਪਹਿਲਾਂ, ਡੇਢ ਮਹੀਨਾ ਪਹਿਲਾਂ ਉਹ ਕੰਪਨੀ ਦਾ ਕੰਟਰੈਕਟ ਪੂਰਾ ਹੋ ਗਿਆ ਜੀ।
ਜੀ।
ਕੰਪਨੀ ਵੱਡੀ ਸੀ, ਕੰਪਨੀ ਸਹੂਲਤਾਂ ਸਹੀ ਦੇ ਰਹੀ ਸੀ, ਸਾਰੇ ਬੰਦੇ ਵਧੀਆ ਕੰਮ ਕਰਦੇ ਸੀ। ਕੰਟਰੈਕਟ ਖਤਮ ਹੋਣ ਤੋਂ ਬਾਅਦ ਕੰਪਨੀ ਨੇ ਕੀ ਕਰਿਆ, ਜਿੰਨੇ ਵੀ ਥੇ, ਚਾਹੇ ਉਹ ਪ੍ਰਵਾਸੀ ਤੇ ਚਾਹੇ ਲੋਕਲ ਤੇ, ਸਾਰਿਆਂ ਦਾ ਪੱਤਾ ਕੱਟਤਾ ਜੀ। ਉਹਨਾਂ ਨੂੰ ਹੱਥ 'ਚ ਫੜਾਤੇ ਰਜਾਇਨ, ਉਹਨਾਂ ਦੇ ਮਤਲਬ ਆਊਟ ਕਰਤਾ ਜੀ।
ਜੀ।
ਜਿਹੜੇ 18 18 20 20 ਸਾਲ ਦੇ ਪ੍ਰਵਾਸੀ ਲੱਗੇ ਹੋਏ ਤੇ 25 25 ਸਾਲ ਦੇ ਪ੍ਰਵਾਸੀ ਲੱਗੇ ਹੋਏ ਤੇ, ਉਹਨਾਂ ਨੂੰ ਵੀ ਘਰ ਦਾ ਰਸਤਾ ਦਿਖਾਤਾ ਜੀ।
ਜੀ।
ਹੁਣ ਪੰਗਾ ਕਿੱਥੇ ਪਿਆ ਕਿ ਜਿਹੜਾ ਨਵਾਂ ਕੰਟਰੈਕਟਰ ਆਇਆ, ਨਵਾਂ ਠੇਕੇਦਾਰ ਆਇਆ, ਉਹ ਹਲਕੇ 'ਚ ਹੈ, ਮਤਲਬ ਉਹ ਜ਼ਿਆਦਾ ਬੜਾ ਕੰਟਰੈਕਟਰ ਨਹੀਂ, ਬੜੀ ਕੰਪਨੀ ਨਹੀਂ ਹੈ ਉਹ।
ਜੀ ਜੀ।
ਉਹਨੇ ਕੀ ਕਰਿਆ, ਪ੍ਰਵਾਸੀ ਲਏ, ਕੁਝ ਲੋਕਲ ਲਏ, ਉਹਨੇ ਆਪਣਾ ਕੰਮ ਚਲਾਇਆ ਜੀ।
ਜੀ।
ਲੇਕਿਨ ਪ੍ਰਵਾਸੀਆਂ ਦੀ ਗਲਤੀ ਕਿੱਥੇ ਆ? ਅਗਰ ਤਾਂ ਕੰਪਨੀ ਲੈ ਜਾਂਦੀ ਉਹਨਾਂ ਨੂੰ, ਫਿਰ ਤਾਂ ਉਹਨਾਂ ਨੇ ਚਲੇ ਜਾਣਾ ਤੇ ਜਿਹੜਾ ਲੋਕਲ ਬੰਦਾ ਹੁੰਦਾ ਆਪਣਾ ਚੰਗਾ ਰੇਟ ਲੈਂਦਾ, ਚੰਗੀ ਉਹ ਦਿਹਾੜੀ ਲੈਂਦਾ, ਚੰਗੀ ਚੰਗੀ ਤਨਖਾਹ ਲੈਂਦਾ, ਉਹ ਆਪਣਾ ਕੰਮ ਕਰਦਾ ਜੀ। ਲੇਕਿਨ ਪ੍ਰਵਾਸੀਆਂ ਨੇ ਕਿਆ ਕਰਿਆ ਜੀ, ਜਿਹੜਾ 40,000 ਵਾਲਾ ਸੀਗਾ, 45,000 ਵਾਲਾ, ਉਹ 20,000 ਤੇ ਸੋਢੀ ਸਾਹਿਬ ਕੰਮ ਕਰਨ ਲੱਗ ਗਿਆ ਜੀ।
ਜੀ, ਸਹੀ ਗੱਲ।
35,000 ਵਾਲਾ 15,000 ਤੇ ਕੰਮ ਕਰਨ ਲੱਗ ਗਿਆ ਜੀ। 20,000 ਵਾਲਾ 8,000 ਤੇ ਕੰਮ ਕਰਨ ਲੱਗ ਗਿਆ ਜੀ। ਸਭ ਤੋਂ ਵੱਡਾ ਨੁਕਸ ਕਿਆ ਪਿਆ, ਜਿਹੜੇ ਹੁਣ ਜਿਹੜੇ ਦਾ ਬਾਤੜ ਤਬਾਤੜ ਸਾਡਾ ਸਰਦਾ ਨਹੀਂ ਜੀ, ਸਾਨੂੰ ਪਤਾ ਸਾਡੇ ਖਰਚੇ ਜੁੜੇ ਹੋਏ ਆ, ਅਸੀਂ ਤਾਂ ਕੰਮ ਛੱਡਤਾ, ਅਸੀਂ ਤਾਂ ਘਰ ਬੈਠ ਗਏ।
ਜੀ ਜੀ
ਉਹ ਪ੍ਰਵਾਸੀ ਹੁਣ ਵੀ ਕੰਮ ਕਰ ਰਹੇ ਆ। ਅਗਰ ਉਹ ਪ੍ਰਵਾਸੀ ਚਲੇ ਜਾਂਦੇ, ਲੋਕਲ ਬੰਦਾ ਰੇਟ ਵੀ ਸਹੀ ਲੈਂਦਾ, ਤਨਖਾਹ ਵੀ ਸਹੀ ਲੈਂਦਾ, ਤਰੀਕੇ ਨਾਲ ਕੰਮ ਵੀ ਕਰਦਾ। ਅੱਜ ਉੱਥੇ ਮਾਹੌਲ ਇਹੋ ਜਿਹਾ ਬਣ ਗਿਆ ਵੀ ਜੇ ਕਿਸੇ ਨੂੰ 18 ਵਾਲਿਆਂ ਨੂੰ ਕਹੂੰਗਾ ਤੈਨੂੰ ਅਗਲੀ ਮਹੀਨੇ ਤਨਖਾਹ 15,000 ਆਊਗੀ, ਪ੍ਰਵਾਸੀ 15 ਲੈਣ ਨੂੰ ਵੀ ਤਿਆਰ ਆ ਜੀ। ਇਸ ਚੀਜ਼ ਦਾ ਸਾਡਾ ਵਿਰੋਧ ਆ
ਜੀ, ਸਹੀ ਗੱਲ ਹੈ।
ਅਸੀਂ ਕੰਮਕਾਰ ਤੋਂ ਮਨਾ ਨਹੀਂ ਕਰਦੇ ਸ਼ਰਮਾ ਜੀ, ਠੀਕ ਹੈ, ਜੋ ਤੁਹਾਡੇ ਨਾਲ ਹੋਇਆ ਅਸੀਂ ਸਮਝਦੇ ਹਾਂ ਤੁਹਾਡੀ ਗੱਲ ਵੀ, ਪਰ ਅਸੀਂ ਇਹ ਕਹਿੰਦੇ ਹਾਂ ਵੀ ਇੱਕ ਤਾਂ ਤੁਸੀਂ ਇੱਥੇ ਰਹਿ ਰਹੇ ਹੋ ਤੇ ਉਲਟਾ ਕੰਮ ਕਰ ਰਹੇ ਹੋ। ਦੇਖੋ, ਬਟਾਲੇ ਤੋਂ ਵੀ ਕੱਲ੍ਹ ਇੱਕ ਖਬਰ ਨਸ਼ਰ ਹੋਈ ਹੈ, ਅਸੀਂ ਖੁਦ ਕੀਤੀ ਹੈ ਕਿ ਬਟਾਲਾ ਦੇ ਵਿੱਚ ਇੱਕ ਵਿਅਕਤੀ, ਗਰੀਬ ਵਿਅਕਤੀ, ਜੋ ਕਿ ਰੇਹੜੀ ਸਬਜ਼ੀ ਦੀ ਰੇਹੜੀ ਫੜ ਲਾਉਂਦਾ ਸੀ ਤੇ ਉਸਦੇ ਨਾਲ ਜਿਹੜੀਆਂ 10 ਤੋਂ 12 ਰੇਹੜੀਆਂ ਸੀਗੀਆਂ, ਉਹਨਾਂ ਨੇ ਕੀ ਦੇਖਿਆ ਕਿ ਬੰਦਾ 5 ਮਿੰਟ ਯਾਨੀ ਇੱਧਰ ਸਾਈਡ ਤੇ ਰੋਟੀ ਰੂਟੀ ਖਾਣ ਗਿਆ ਤਾਂ ਉਹਦੀ ਰੇਹੜੀ ਪਲਟਾ ਦਿੱਤੀ ਗਈ, ਉਹਦੇ ਨਾਲ ਵੀ ਕੁੱਟਮਾਰ ਕੀਤੀ ਗਈ ਹੈ। ਇਹ ਇਕੱਲੀ ਇੱਥੇ ਦੀ ਘਟਨਾ ਨਹੀਂ ਅੰਮ੍ਰਿਤਸਰ ਦੀ, ਇਹ ਕੱਲ੍ਹ ਬਟਾਲਾ ਵੀ ਸੇਮ ਇਸ ਤਰ੍ਹਾਂ ਦਾ ਹੀ ਹੋਇਆ ਦੇਖੋ।
ਮੈਂ ਕਹਿਣਾ ਸੋਢੀ ਸਾਹਿਬ, ਗੱਲ ਨੂੰ ਪੈਂਦੇ ਜੀ ਗੱਲ ਨੂੰ। ਮੰਨ ਲਓ ਕਿਤੇ ਮੈਂ ਕੰਮ ਕਰ ਰਿਹਾ ਜੀ, ਮੇਰੇ ਕੋਲ ਕੋਈ ਕੰਮ ਬਾਰੇ ਪੁੱਛਣ ਆ ਜਾਵੇ ਜਾਂ ਮੈਨੂੰ ਕਹਿਣਾ ਆ ਜਾਵੇ ਵੀ ਤੇਰੇ ਵਰਗਾ ਨੇੜੇ ਤੇੜੇ ਮੈਂ ਕੋਈ ਕੰਮ ਕਰਨਾ, ਮੈਂ ਉਸ ਬੰਦੇ ਨੂੰ ਸਪੋਰਟ ਕਰੂੰਗਾ ਜੀ, ਚਾਹੇ ਕਿਤੇ ਦਾ ਵੀ ਹੋਵੇ।
ਜੀ।
ਲੇਕਿਨ ਇਹਨਾਂ ਦੀ ਸਪੋਰਟ ਕਹੀ ਜੀ ਹੁੰਦੀ ਹੈ। ਮੈਂ ਹੁਣ ਉਹੀ ਗੱਲ ਨੂੰ ਆਪਣੀ ਨੂੰ ਕੰਟੀਨਿਊ ਕਰਦਾ, ਉੱਥੋਂ ਸਾਡਾ ਪੱਤਾ ਕੱਟ ਹੋ ਗਿਆ। ਹੁਣ ਮੈਂ ਸੋਚਦਾ ਵੀ ਛੋਟਾ ਮੋਟਾ ਕੰਮ ਕਰ ਲਵਾਂ, ਕਿਤੇ ਛੋਟੀ ਮੋਟੀ ਦੁਕਾਨਦਾਰੀ ਕਰ ਲਵਾਂ ਜੀ।
ਜੀ ਜੀ ਜੀ।
ਜਦੋਂ ਮੈਂ ਏਰੀਏ 'ਚ ਗਿਆ ਜਿੱਥੇ ਮੇਰੀ ਸਲਾਹ ਦੁਕਾਨਦਾਰੀ ਕਰਨ ਦੀ, ਉੱਥੇ ਮੈਂ ਗਿਆ, ਉੱਥੇ ਜ਼ਿਆਦਾਤਰ ਪ੍ਰਵਾਸੀਆਂ ਦਾ ਕੰਮ ਹੈ ਜੀ, ਪ੍ਰਵਾਸੀਆਂ ਦੀ ਛੋਟੀ ਮੋਟੀ ਦੁਕਾਨਦਾਰੀਆਂ ਫੜੀਆਂ ਜੀ ਉੱਥੇ।
ਜੀ ਜੀ।
ਪਹਿਲਾਂ ਤਾਂ ਕਿਸੇ ਨੇ ਢੰਗ ਨਾਲ ਸਿੱਧੇ ਮੂੰਹ ਗੱਲੇ ਨਹੀਂ ਜੀ ਕਰੀ।
ਜੀ।
ਦੂਜੀ ਗੱਲ, ਡਰਾਉਣੇ ਵਾਲੀਆਂ ਗੱਲਾਂ, ਬਚਦਾ ਕੁਛ ਨਹੀਂ, ਐਟੀਟਿਊਡ ਇੰਨਾ, ਮਤਲਬ ਕਹਿਣ ਦਾ ਇਹ ਹੈ ਵੀ ਮੈਂ ਹੈਰਾਨ ਹੋ ਗਿਆ ਸੋਢੀ ਸਾਹਿਬ, ਮੈਂ ਚੈਨਲ ਤੇ ਇੱਕ ਖੁੱਲ੍ਹ ਕੇ ਗੱਲ ਕਰ ਰਿਹਾ, ਮੈਂ ਹੈਰਾਨ ਹੋ ਗਿਆ ਵੀ ਇੱਕ ਤਾਂ ਸਾਡੀ ਨੌਕਰੀ ਵੀ ਪ੍ਰਵਾਸੀਆਂ ਕਰਕੇ ਗਈ, ਦੂਜੀ ਸਾਡੀ ਉਰੇ ਆ ਕੇ ਜੀ ਸਾਨੂੰ ਸਾਡਾ ਜਿਹੜਾ ਕੰਮ ਆ ਉਹ ਸਾਨੂੰ ਇਹ ਸਿਖਾਉਂਦੇ ਆ ਜਾਂ ਸਾਨੂੰ ਇਹ ਜਗ੍ਹਾ ਨਹੀਂ ਮਿਲਦੀ ਜਾਂ ਸਾਡੀ ਇਹ ਸਪੋਰਟ ਨਹੀਂ ਕਰਦੇ, ਅਸੀਂ ਇਹਨਾਂ ਦੀ ਹਮੇਸ਼ਾ ਸਪੋਰਟ ਕਰਨ ਨੂੰ ਤਿਆਰ ਹੁੰਦੇ ਆ।
ਜੀ।
ਫਿਰ ਇਹ ਚੀਜ਼ਾਂ ਸਰਕਾਰਾਂ ਨੂੰ ਕਿਉਂ ਨਹੀਂ ਦਿਖਦੀਆਂ, ਜਾਂ ਸਰਕਾਰਾਂ ਨੂੰ ਇਹਨਾਂ ਦੀ ਗੁੰਡਾਗਰਦੀ ਸਿਰਫ ਇੱਕ ਵੋਟ ਬੈਂਕ ਕਰਕੇ ਹੀ ਰਹਿ ਗਈ ਵੀ ਵੋਟ ਬੈਂਕ ਬਣਿਆ ਵਾ, ਜਿੱਥੇ ਮਰਜ਼ੀ ਇਹਨਾਂ ਨੂੰ ਭੇਜੀ ਜਾਓ, ਜਿੱਥੇ ਮਰਜ਼ੀ ਜਿਹੜਾ ਮਰਜ਼ੀ ਚੱਲ ਜਾਵੇ। ਮੈਂ ਫਿਰ ਦੁਬਾਰੇ ਕਹੂੰਗਾ, ਅਸੀਂ ਵਿਰੋਧ ਤਾਂ ਨਹੀਂ ਕਰਦੇ ਕਿਸੇ ਵੀ ਸੂਬੇ ਦੀ ਕੋਈ ਬੰਦਾ ਆ ਕੇ ਕੰਮ ਕਰ ਸਕਦਾ, ਲੇਕਿਨ ਮਾਰਕੀਟ ਤੋਂ ਰੇਟ ਗੇਰ ਕੇ ਦੂਜੇ ਦੇ ਪੇਟ ਤੇ ਲੱਤ ਮਾਰ ਕੇ ਕੰਮ ਕਰਿਆ, ਫਿਰ ਕਿਆ ਕਰਿਆ, ਫਿਰ ਉੱਥੇ ਲੋਕ ਬੋਲਣਗੇ ਨਹੀਂ ਤਾਂ ਕਿਆ ਕਰਨਗੇ ਜੀ।
ਸ਼ਰਮਾ ਜੀ, ਉਹੀ ਗੱਲ ਹੈ, ਮੈਂ ਤੁਹਾਨੂੰ ਦੱਸ ਦੇਣਾ ਕਿ 4 ਕੁ ਮਹੀਨੇ ਪਹਿਲਾਂ ਯਾਨੀ ਕਿ ਮੇਰੇ ਕੋਲ ਕੁਝ ਗੈਸਟ ਰਹੇ ਸੀ, ਕਿਰਾਏ ਤੇ ਰਹੇ ਸੀ, 4-5 ਮੁੰਡੇ ਸੀ, ਉਹ ਵੀ ਯਾਨੀ ਕਿ ਯੂਪੀ ਸਾਈਡ ਦੇ ਸੀ। ਉਹ ਉਰੇ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਕੰਮ ਕਰ ਰਹੇ ਸੀ, ਇਹਦਾ ਤਰਖਾਣ ਲੱਕੜ ਦਾ ਬਣਾਉਂਦਾ ਦਰਵਾਜ਼ੇ ਦਰੂਜੇ। ਤਾਂ ਮੈਂ ਜਦੋਂ ਪਤਾ ਕੀਤਾ ਤਾਂ ਉਹਨਾਂ ਨੇ ਕਿਹਾ ਵੀ ਜਿਹੜੇ ਗਲਤੀ ਥੋੜੀ ਦੇਖੋ ਆਪਣੇ ਬੰਦਿਆਂ ਦੀ ਵੀ ਹੈ, ਨੌਜਵਾਨਾਂ ਦੀ ਵੀ ਹੈ ਕਿ ਆਪਣੇ ਬੰਦੇ ਕੰਮ ਨਹੀਂ ਕਰਦੇ। ਉਹ ਕਹਿੰਦੇ ਤੁਹਾਡੇ ਕਾਰੀਗਰ ਕੰਮ ਨਹੀਂ ਕਰਦੇ ਜੀ, ਅਸੀਂ ਕਾਰੀਗਰ ਕਹਿੰਦੇ ਅਸੀਂ ਕੰਮ ਕਰਨ ਸਪੈਸ਼ਲ ਆਏ ਹਾਂ। ਤੇ ਉਹ ਮਹੀਨਾ ਇੱਥੇ ਰਹਿ ਗਏ ਨੇ ਪਟਿਆਲਾ 'ਚ, ਤੇ ਮਹੀਨੇ ਦੇ ਵਿੱਚ ਉਹ ਚੰਗੇ ਪੈਸੇ ਕਮਾਏ ਗਏ ਨੇ। ਉਸ ਤੋਂ ਬਾਅਦ ਉਹਨਾਂ ਦਾ ਫੋਨ ਬੰਦ ਹੋ ਗਿਆ। ਤਾਂ ਉਹਨਾਂ ਨੇ ਇਹ ਗੱਲ ਮੈਨੂੰ ਜੋ ਗੱਲ ਕਹੀ ਮੈਨੂੰ ਬੜੀ ਚੁਭੀ ਕਿ ਤੁਹਾਡੇ ਬੰਦੇ ਕੰਮ ਕਰਕੇ ਖੁਸ਼ ਨਹੀਂ ਹੈ।
ਸੋਢੀ ਸਾਹਿਬ, ਮੈਂ ਮੰਨਦਾ ਕੰਮ ਕਰਕੇ ਖੁਸ਼ ਨਹੀਂ ਆ, ਲੇਕਿਨ ਉਹਦਾ ਕਾਰਨ ਵੀ ਮੈਂ ਦੱਸਿਆ ਤੁਹਾਨੂੰ ਜੀ। ਸਭ ਤੋਂ ਵੱਡਾ ਕਾਰਨ ਹੈ ਮਿਹਨਤਾਨਾ ਪੂਰਾ ਨਹੀਂ ਮਿਲਦਾ।
ਜੀ ਜੀ ਜੀ
ਦੇਖੋ, ਆਪਾਂ ਪ੍ਰਵਾਸੀ ਦੀ ਗੱਲ ਕਰਦੇ ਹਾਂ, ਪ੍ਰਵਾਸੀ ਰਲ ਮਿਲ ਕੇ ਚਾਰ ਚਾਰ ਪੰਜ ਪੰਜ ਇਕੱਠੇ ਰਹਿੰਦੇ ਆ ਜੀ, ਉਹਨਾਂ ਦਾ ਖਰਚਾ ਨਹੀਂ ਜੀ ਹੁੰਦਾ। ਮੈਂ ਸਹੀ ਦੱਸ ਦਿੰਦਾ, ਅਸੀਂ ਫੈਮਿਲੀ 'ਚ ਰਹਿਣ ਵਾਲਾ ਲੋਕਲ ਬੰਦਾ ਫੈਮਿਲੀ 'ਚ ਰਹਿਣੇ ਵਾਲਾ ਹੈ, ਉਹ 250, 300, 400 ਨੂੰ ਦਿਹਾੜੀ ਕਿੱਥੇ ਕਰ ਲੂਗਾ?
ਸਹੀ ਗੱਲ
ਤੁਸੀਂ ਲੇਬਰ ਚੌਂਕ 'ਚ ਚਲੇ ਜਾਓ, ਪੰਜਾਬੀ ਬੰਦਾ 500 ਰੁਪਇਆ ਕਹੂਗਾ, ਉਹ 250 ਰੁਪਏ ਨੂੰ ਟਿਫਨ ਨਾਲ ਲੈ ਕੇ ਚੱਲਣਗੇ ਜੀ ਆਪਣਾ ਚੌਲਾਂ ਵਾਲਾ।
ਜੀ ਜੀ।
ਪੰਜਾਬੀ ਬੰਦਾ ਕਹੂਗਾ ਮੈਨੂੰ ਰੋਟੀ ਵੀ ਤੁਸੀਂ ਦਿਓ ਜੀ। ਲੇਕਿਨ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਕੰਮ ਹੈ ਜੀ, ਕੰਮ ਤਾਂ ਮਿਹਨਤਾਨਾ ਦਾ ਪੂਰਾ ਮਿਲੇ। ਇਹ ਘੱਟ ਰੇਟ 'ਚ, ਡਾਊਨ ਰੇਟ 'ਚ ਜਾਂਦੇ ਆ ਜਦ ਮਾਰਕੀਟ ਘੇਰਦੇ ਆ। ਤੁਸੀਂ ਕੰਮ ਕਰੋ, ਲੇਕਿਨ ਮਾਰਕੀਟ 'ਚ ਸਹੀ ਤਰੀਕੇ ਨਾਲ ਤਾਂ ਕੰਮ ਕਰੋ। ਤੁਹਾਨੂੰ ਕੋਈ ਪ੍ਰੋਬਲਮ ਥੋੜ੍ਹਾ ਆ, ਤੁਹਾਨੂੰ ਕੋਈ ਰੋਕਦਾ ਥੋੜ੍ਹਾ ਆ, ਲੇਕਿਨ ਮਾਰਕੀਟ ਤੋਂ ਹਟ ਕੇ ਕੰਮ ਕਰਨਾ, ਮਾਰਕੀਟ ਤੋਂ ਡਾਊਨ ਕੰਮ ਕਰਨਾ ਜਾਂ ਦੂਜੇ ਦੀ ਪੇਟ ਤੇ ਲੱਤ ਮਾਰ ਦੇਣੀ ਘੱਟ ਦੇ ਚੱਕਰ 'ਚ, ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਵਿਰੋਧ ਹੈ ਜੀ।
ਔਰ ਦੇਖੋ, ਜਿਹੜੀ ਮੈਂ ਗੱਲ ਕੀਤੀ ਸੀ ਅੰਮ੍ਰਿਤਸਰ ਦੀ, ਤੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਵਿਅਕਤੀ ਦੀ ਪੱਗ ਉਤਾਰੀ ਗਈ ਹੈ, ਉਹਦੀ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਰਿਪੋਰਟ ਕਰਾ ਦਿੱਤੀ ਗਈ ਹੈ, ਜੋ ਸਾਹਮਣੇ ਆਇਆ ਕਿ 15 ਕੁ ਵਿਅਕਤੀ ਆਏ ਸੀ ਜਿਹੜੇ ਕੁੱਟਮਾਰ ਕਰਕੇ ਗਏ ਨੇ, ਪਰ ਉਹਨਾਂ ਦੇ ਮਾਪਿਓ ਨੇ ਬਹੁਤ ਸਾਫ਼ ਤੌਰ ਤੇ ਜੋ ਜਿਹੜੀ ਫੁਟੇਜ ਆਈ ਹੈ ਉਹ ਕੁਝ ਸਮੇਂ ਬਾਅਦ ਨਸ਼ਰ ਵੀ ਹੋਏਗੀ, ਸਾਫ਼ ਤੌਰ ਤੇ ਕਹਿਣਾ, ਕਹਿੰਦੇ ਵੀ ਪੁਲਿਸ ਪ੍ਰਸ਼ਾਸਨ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ, ਕਿਸੇ ਵੀ ਯਾਨੀ ਕਿ ਜਥੇਬੰਦੀ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ, ਕੋਈ ਅੱਗੇ ਨਹੀਂ ਆਈ, ਤੇ ਉਲਟਾ ਪੁਲਿਸ ਕਹਿ ਰਹੀ ਹੈ ਵੀ ਅਸੀਂ ਜਾਂਚ ਕਰਾਂਗੇ। ਦੇਖੋ
ਹਾਂ, ਬਿਲਕੁਲ ਬਿਲਕੁਲ। ਦੇਖੋ ਜੀ, ਜਿਹੜੀ ਸਰਕਾਰਾਂ ਦਾ ਕੰਮ ਹੈ, ਇਹ ਤਾਂ ਮੈਂ ਪਹਿਲਾਂ ਹੀ ਕਹਿ ਤਾ ਵੀ ਵੋਟ ਬੈਂਕ ਚਾਹੀਦਾ ਇਹਨਾਂ ਨੂੰ ਤਾਂ ਜੀ।
ਜੀ।
ਇਹ ਜੇ ਕਿਸੇ ਨਾਲ ਵਾਧੀ ਘੱਟੀ ਕਰਦੇ ਆ ਜਾਂ ਮਨਮਰਜ਼ੀ ਕਰਦੇ ਆ ਤਾਂ ਵੋਟ ਬੈਂਕ ਖਰਾਬ ਹੋ ਜਾਂਦਾ ਸੈਂਟਰ ਸਰਕਾਰ ਤੇ ਲੈ ਕੇ ਸੂਬਾ ਸਰਕਾਰ ਤੱਕ ਦਾ। ਲੇਕਿਨ ਪਿਸਦਾ ਕੌਣ ਹੈ, ਰਗੜਿਆ ਕੌਣ ਜਾਂਦਾ? ਲੋਕਲ ਬੰਦਾ, ਜਾਂ ਜਿਹੜੇ ਬੰਦੇ ਨੂੰ ਤਕਲੀਫ ਹੋ ਰਹੀ ਹੈ, ਮਾਤੜ ਮਾਤੜ ਨੂੰ ਤਕਲੀਫ ਹੋ ਰਹੀ ਹੈ, ਲੋਕਲ ਬੰਦੇ ਸਾਨੂੰ ਤਕਲੀਫ ਹੋ ਰਹੀ ਹੈ, ਸਾਨੂੰ ਇਹ ਤਕਲੀਫ ਕ੍ਰੀਏਟ ਕਰਕੇ ਦੇ ਰਹੇ ਆ। ਕਿਉਂ ਕਰਕੇ ਦੇ ਰਹੇ ਆ? ਕਿਉਂਕਿ ਸਰਕਾਰਾਂ ਜਿਹੜੀਆਂ ਕਿਤੇ ਨਾ ਕਿਤੇ ਉਹ ਵਿਉਂਤਬੰਦੀ 'ਚ ਨਹੀਂ ਚੱਲਦੀਆਂ। ਵਿਉਂਤਬੰਦੀ ਮਤਲਬ ਅਗਰ ਜੇ ਕੋਈ ਨਜਾਇਜ਼ ਕਰਦਾ, ਹੁਣ ਮੰਨ ਲਓ ਕੁੱਟਮਾਰ ਹੋਈ ਹੈ, ਕਿੰਨੇ ਬੰਦਿਆਂ ਨੇ ਕੁੱਟਮਾਰ ਕਰੀ, ਉਹ ਤਾਂ ਸਰੇਆਮ ਦਿਖ ਰਿਹਾ ਅੱਜ ਕੱਲ੍ਹ ਵੀਡੀਓ 'ਚ, ਤੁਸੀਂ ਵੀ ਚਲਾ ਦੋਗੇ, ਹੋਰ ਵੀ ਚੈਨਲਾਂ ਤੇ, ਵੱਖ-ਵੱਖ ਚੈਨਲ ਤੇ ਆ ਜਾਣਗੇ, ਵੱਖ-ਵੱਖ ਪੇਜਾਂ ਤੇ ਆ ਜਾਣਗੀਆਂ। ਲੇਕਿਨ ਉਸ ਤੋਂ ਬਾਅਦ ਕਾਰਵਾਈ ਕਿਆ ਹੋਣੀ ਹੈ? ਕਿਤੇ ਨਾ ਕਿਤੇ ਵੋਟ ਬੈਂਕ ਤੇ ਦੇਖ ਕੇ ਬਚਾ ਲਿਆ ਜਾਂਦਾ, ਕਿਤੇ ਨਾ ਕਿਤੇ ਪੈਸਾ ਚੱਲ ਜਾਂਦਾ। ਸਾਡੇ ਲੋਕ ਆ ਜਿਹੜੇ ਕਿਤੇ ਨਾ ਕਿਤੇ ਅਫਸਰ ਤੇ ਲੈ ਕੇ ਚਪੜਾਸੀ ਤੱਕ ਵਿਕ ਜਾਂਦੇ ਆ, ਫਿਰ ਕਿਤੇ ਨਾ ਕਿਤੇ ਇਦਾਂ ਦੇ ਲੋਕ ਫਿਰ ਰਾਜ ਕਰਦੇ ਆ ਜੀ।
ਔਰ ਸ਼ਰਮਾ ਜੀ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਕਿ ਅੱਜ ਤੋਂ 5-6 ਮਹੀਨੇ ਪਹਿਲਾਂ ਪਟਿਆਲਾ ਦੇ ਵਿੱਚ ਜਿਹੜੀ ਸਬਜ਼ੀ ਮੰਡੀ ਹੈ ਉਹ ਬਦਲੀ ਗਈ ਹੈ। ਤਾਂ ਸਬਜ਼ੀ ਮੰਡੀ ਬਦਲਣ ਤੇ ਇੱਕ ਔਰਤ ਜਿਹੜੀ ਉੱਥੇ ਕਿ ਆਪਣਾ ਗੁਜ਼ਾਰਾ ਚਲਾ ਰਹੀ ਸੀ ਗਰੀਬ ਘਰ ਦੀ, ਉਸ ਨੂੰ 3 ਤੋਂ 4 ਵਿਅਕਤੀਆਂ ਨੇ, ਉਹ ਵੀ ਬਾਹਰ ਦੇ ਹੀ ਨੇ, ਯਾਨੀ ਕਿ ਉਹਨੂੰ ਬੜਾ ਯਾਨੀ ਅਪਸ਼ਬਦ ਗਲਤ ਬੋਲੇ, ਗਲਤ ਵਰਡਿੰਗ ਯੂਜ਼ ਕੀਤੀ, ਉਹਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਗਿਆ। ਤਾਂ ਮੇਰੇ ਨੌਨ ਤਾਂ ਨਹੀਂ ਹੈ ਬੰਦੇ, ਪਰ ਮੈਂ ਥੋੜਾ ਜੋ ਖਬਰ ਦੇਖੀ ਸੀ, ਉਹ ਬੰਦਿਆਂ ਨੇ ਜਾ ਕੇ ਉਹਨਾਂ ਦੀ ਕੁੱਟਮਾਰ ਕੀਤੀ ਸ਼ਰੇਆਮ ਮੰਡੀ 'ਚ, ਹਲੇ ਕਿ ਉਹਨਾਂ ਉੱਪਰ ਪਰਚਾ ਵੀ ਦਰਜ ਹੋਇਆ। ਤਾਂ ਉਸ ਪਰਚੇ ਤੋਂ ਬਾਅਦ ਮੈਂ ਉਹ ਬੰਦੇ ਨੂੰ ਇੱਕ ਨੂੰ ਮਿਲਿਆ, ਤਾਂ ਮੈਂ ਉਹਨੂੰ ਕਿਹਾ ਵੀ ਤੁਹਾਨੂੰ ਕੀ ਮਿਲਿਆ, ਤੁਹਾਡੇ ਤੇ ਪਰਚਾ ਹੋ ਗਿਆ। ਤਾਂ ਉਹਨਾਂ ਨੇ ਕਿਹਾ ਕਿ ਯਾਰ ਅਸੀਂ ਕਹਿੰਦਾ ਕਿਸੇ ਨਾਲ ਲੜਨਾ ਨਹੀਂ ਚਾਹੁੰਦੇ, ਪਰ ਕਹਿੰਦਾ ਇੱਕ ਔਰਤ ਦੀ ਧੀ ਭੈਣ ਦੇ ਕਹਿੰਦਾ ਕੋਈ ਆਵਾਜ਼ ਉੱਠੀ ਸੀ, ਕਹਿੰਦਾ ਅਸੀਂ ਥਾਣੇ 'ਚ ਗੱਲ ਕਹੀ ਸੀ ਪੁਲਿਸ ਵਾਲਿਆਂ ਨੂੰ, ਜਿਵੇਂ ਕਿ ਤੁਸੀਂ ਗੱਲ ਕਰ ਰਹੇ ਹੋ, ਮੈਂ ਇਹੀ ਗੱਲ ਸਮਝ ਲਿਆ ਰਿਹਾ ਤੁਹਾਡੇ ਵਾਲੀ। ਅਸੀਂ ਕਹਿੰਦੇ ਇੰਸਪੈਕਟਰ ਸਾਹਿਬ ਨੇ ਗੱਲ ਕਹੀ ਸੀ ਵੀ ਜੀ ਕਿਸੇ ਦੀ ਧੀ ਭੈਣ ਨੂੰ ਗਲਤ ਬੋਲ ਰਹੇ ਤਾਂ ਕੁੱਟਮਾਰ ਕੀਤੀ ਹੈ, ਪ੍ਰਸ਼ਾਸਨ ਨਹੀਂ ਆਇਆ ਪਰ ਅਸੀਂ ਆਏ ਹਾਂ। ਦੇਖੋ, ਉਹ ਬੰਦੇ 4-4 5-5 ਮਹੀਨੇ ਅੰਦਰ ਲਾ ਕੇ ਆਏ ਨੇ, ਉਹ ਕਹਿੰਦੇ ਸਾਨੂੰ ਕੋਈ ਦੁੱਖ ਨਹੀਂ। ਮੈਨੂੰ ਬਹੁਤ ਦੁੱਖ ਲੱਗਿਆ ਇਸ ਗੱਲ ਤੇ ਕਿ ਪ੍ਰਸ਼ਾਸਨ ਜਿੱਥੇ ਨਹੀਂ ਖੜਦਾ ਉੱਥੇ ਆਮ ਲੋਕ ਨੌਜਵਾਨ ਖੜੇ ਹੋਏ।
ਹਾਂ ਬਿਲਕੁਲ, ਦੇਖੋ ਨੌਜਵਾਨ ਤਾਂ ਖੜੂਗਾ। ਅਣਖ ਆਪਾਂ ਨੇ ਕਿੰਨੀ ਵਾਰ ਗੱਲ ਕੀਤੀ ਹੈ, ਖਾਸ ਕਰਕੇ ਜਿਹੜਾ ਪੰਜਾਬ ਸੂਬਾ ਇੱਕ ਜਜ਼ਬਾਤੀ ਲੋਕ ਆ, ਇੱਕ ਅਣਖੀ ਲੋਕ ਆ, ਜਿਹਨੂੰ ਕਹਿ ਦਿੰਦੇ ਆ ਜੇ ਸਾਊ ਆ ਤਾਂ ਬਿਲਕੁਲ ਗਊ ਹੈ ਜੀ।
ਜੀ।
ਅਗਰ ਆਪਣੀ ਆਕੜ ਧਾਕੜ ਚ ਆ ਜਾਵੇ, ਫਿਰ ਆਪਣੇ ਜੋਸ਼ ਚ ਆ ਜਾਵੇ ਜਾਂ ਆਪਣੀ ਅਣਖ ਚ ਆ ਜਾਵੇ, ਫਿਰ ਦੁਨੀਆ ਵੀ ਹਿਲਾ ਦਿੰਦਾ, ਸੈਂਟਰ ਸਰਕਾਰਾਂ ਤੱਕ ਵੀ ਹਿਲਾ ਦਿੰਦਾ, ਉਹ ਦੇਖ ਚੁੱਕੇ ਆ। ਲੇਕਿਨ ਸਰਕਾਰਾਂ ਸਾਡੀਆਂ ਕਦੋਂ ਅਣਖੀ ਬਣਨਗੀਆਂ, ਸਰਕਾਰਾਂ ਕਦੋਂ ਉਸ ਤਹਿ ਤੱਕ ਜਾਣਗੀਆਂ, ਉਸ ਰਸਤੇ ਤੇ ਜਾਣਗੀਆਂ ਜੋ ਪੰਜਾਬ ਦੇ ਅਣਖੀ ਲੋਕ ਜਾਂ ਪੰਜਾਬ ਦੇ ਹੌਸਲੇ ਵਾਲੇ ਲੋਕ ਕਰਦੇ ਆ। ਸਰਕਾਰਾਂ ਨੇ ਤਾਂ ਕਦੇ ਹੌਸਲਾ ਦਿਖਾਇਆ ਨਹੀਂ। ਪੰਜਾਬ ਸਰਕਾਰ ਦਾ ਦਿਖਾ ਦਿਓ ਕਿਹੜੀ ਦਾ ਨਾਂ ਆ ਵੀ ਹੋਰ ਸੂਬਿਆਂ ਨਾਲੋਂ ਪੰਜਾਬ ਸਰਕਾਰ ਨੇ।
ਸ਼ਰਮਾ ਜੀ, ਇੱਕ ਮਿੰਟ ਹੋਲਡ ਕਰਿਓ, ਇੱਕ ਮਿੰਟ ਹੋਲਡ ਕਰਿਓ, ਰਜਿੰਦਰ ਜੀ ਆ ਗਏ ਨੇ, ਇੱਕ ਮਿੰਟ ਤੁਸੀਂ ਲਾਈਨ ਤੇ ਰਹੋ। ਹੈਲੋ, ਹੈਲੋ,
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਜਿੰਦਰ ਜੀ, ਕੀ ਹਾਲ ਚਾਲ, ਠੀਕ ਹੋ?
ਹੋਰ ਠੀਕ ਹੈ, ਠੀਕ ਹੈ ਸਰ, ਮਿਹਰਬਾਨੀ।
ਰਜਿੰਦਰ ਜੀ, ਮੁੱਦਾ ਸੁਣ ਰਹੇ ਹੋ ਕਿ ਮੈਂ ਦੱਸਾਂ?
ਹਾਂਜੀ ਹਾਂਜੀ, ਮੈਂ ਸੁਣ ਲਿਆ ਜੀ।
ਦੱਸੋ ਕੀ ਕਹਿਣਾ ਚਾਹੋਗੇ? ਦੇਖੋ ਦਿਨੋਂ ਦਿਨ ਵੱਧ ਰਹੀਆਂ ਬਦਮਾਸ਼ੀਆਂ।
ਦੇਖੋ ਜੀ, ਜਿਹੜੇ ਹਾਂ ਬਦਮਾਸ਼ੀਆਂ ਕੀ ਸਰ, ਇਹ ਤਾਂ ਸਾਰਾ ਕੁਝ ਹੀ ਜਾਂਦਾ ਦੀਂਦਾ। ਜਿਹੜੀ ਇਹਨਾਂ ਦੀ ਪ੍ਰਵਾਸੀਆਂ ਦੀ ਗਰੋਥ ਦਰ ਹੈ, ਉਹ 7% ਹੈ।
ਜੀ ਜੀ।
ਜਿਹੜੀ ਆਪਣੇ ਪੰਜਾਬੀਆਂ ਦੀ ਗਰੋਥ ਦਰ ਹੈ, ਉਹ 1.5%, ਆਪਣੀ ਤਾਂ 1.5% ਹੈ, ਇਹਨਾਂ ਦੀ 7% ਹੈ।
ਜੀ।
ਜਿਹਦਾ ਮਤਲਬ ਇਹ ਹੈ ਜੀ ਵੀ 7 ਸਾਲ ਦੇ ਵਿੱਚ ਇਹ ਤਾਂ 49 ਹੋ ਜਾਣਗੇ ਇੱਕ ਦੇ, ਤੇ ਆਪਣੇ 7 ਦੇ 10.5 ਹੋਣਗੇ।
ਜੀ ਜੀ। ਜੀ।
ਮੈਂ ਬੜਾ ਭਿਆਨਕ ਤੁਹਾਡੇ ਮੂਹਰੇ ਦ੍ਰਿਸ਼ ਪੇਸ਼ ਕਰਦਾ ਵੀ 2000 ਇੱਕ ਤਾਂ ਹੁਣ ਆਪਣੀਆਂ 27 ਚ ਹੋਣਗੀਆਂ ਇਲੈਕਸ਼ਨਾਂ, ਇੱਕ ਹੋਣਗੀਆਂ 32 ਚ।
ਜੀ ਜੀ। ਜੀ। ਹਾਂਜੀ।
ਉਹ ਜੇ 32 ਤੋਂ ਬਾਅਦ ਸਰਕਾਰ ਮੰਨ ਲਓ ਟੁੱਟ ਕੇ ਜਾਂ ਦੁਬਾਰੇ ਸਰਕਾਰ ਵੋਟਾਂ ਪੈਂਦੀਆਂ ਨੇ, ਤਾਂ ਸਾਡਾ ਮੁੱਖ ਮੰਤਰੀ ਇੱਕ ਪ੍ਰਵਾਸੀ ਭਾਰਤੀ ਹੋਊਗਾ।
ਜੀ ਜੀ ਜੀ।
ਜਿਹੜਾ ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਆਪਣਾ ਨੂੰ ਆਪਣੇ ਲੀਡਰ ਅੰਧੇਰੇ 'ਚ ਰੱਖ ਰਹੇ ਨੇ, ਜਿਹੜੇ ਆਪਾਂ ਨੂੰ ਪੰਜਾਬ ਪੰਜਾਬੀਅਤ ਤੇ ਇਹਨਾਂ ਚੀਜ਼ਾਂ ਤੋਂ ਦੂਰ ਕਰਤਾ, ਇਕੱਲੇ ਪੈਸੇ ਦੇ ਮਗਰ ਤੇ ਆਪਣੀ ਚੌਧਰਗਿਰੀ ਦੇ ਮਗਰ ਲੱਗ ਕੇ ਪੰਜਾਬ ਦਾ ਬੇੜਾ ਜਿਹੜਾ ਉਹ ਜਲਦੀ ਮਤਲਬ ਉਹ ਡੂੰਘੇ ਪਾਣੀ 'ਚ ਜਾਣ ਵਾਲੀ ਗੱਲ ਹੋਈ ਪਈ ਹੈ।
ਜੀ। ਜੀ। ਰਜਿੰਦਰ, ਇੱਕ ਸਵਾਲ ਕਰਨਾ ਚਾਹੁੰਦਾ ਮੈਂ, ਸ਼ਰਮਾ ਜੀ ਵੀ ਸੁਣ ਰਹੇ ਨੇ, ਮੈਂ ਆਪਾਂ ਕਿਸੇ ਨੂੰ ਮਨਾ ਨਹੀਂ ਕਰਦੇ, ਪੰਜਾਬ ਸਾਰਿਆਂ ਦੀ ਧਰਤੀ ਹੈ, ਪੰਜ ਦਰਿਆਵਾਂ ਦੀ ਧਰਤੀ ਹੈ, ਪੰਜਾਬ ਹਮੇਸ਼ਾ ਹਰ ਨਾਲ ਖੜਦਾ ਹੈ। ਪਰ ਤੁਹਾਨੂੰ ਲੱਗਦਾ ਨਹੀਂ ਜਿਵੇਂ ਅੱਜ ਕੈਨੇਡਾ ਨੂੰ ਪੰਜਾਬ ਕਿਹਾ ਜਾਂਦਾ ਹੈ, ਉੱਥੇ ਹੁਣ ਯਾਨੀ ਕਿ ਲੋਕ ਬਹੁਤ ਜ਼ਿਆਦਾ ਆਬਾਦੀ ਹੋ ਗਈ ਹੈ, ਤੁਹਾਨੂੰ ਲੱਗਦਾ ਨਹੀਂ ਵੀ ਪੰਜਾਬ ਦੇ ਵਿੱਚ ਵੀ ਅੱਜ ਇਹ ਟਾਈਮ ਆ ਗਿਆ? ਤੁਹਾਨੂੰ ਯਾਦ ਹੋਣਾ ਕਿ ਪਿੱਛੇ ਜੇ ਇੱਕ MLA Ludhiana ਵਿੱਚ ਪ੍ਰਵਾਸੀ ਦਾ ਬਣ ਚੁੱਕਿਆ ਹੈ, ਜਿਹੜੀ ਗੱਲ ਤੁਸੀਂ ਕੀਤੀ ਹੈ, ਤੇ ਅੱਜ ਪੰਜਾਬ ਦੇ ਨੌਜਵਾਨ ਬੇਰੁਜ਼ਗਾਰ ਘੁੰਮ ਰਹੇ ਨੇ, ਇਹ ਲੋਕਾਂ ਨੂੰ ਸਰਕਾਰਾਂ ਦੇ ਵੱਲੋਂ ਬਾਹਰੋਂ ਕੰਪਨੀਆਂ ਬੁਲਾ ਜੌਬਾਂ ਦਿੱਤੀਆਂ ਜਾ ਰਹੀਆਂ। ਸੰਜੀਵ ਸ਼ਰਮਾ ਜੀ ਖੁਦ ਇਸ ਗੱਲ ਦੀ ਵੱਡੀ ਉਦਾਹਰਨ ਨੇ, ਜਿਹੜੇ ਕਿ ਆਪਣੀ ਨੌਕਰੀ 1.5 ਮਹੀਨਾ ਪਹਿਲਾਂ ਖੋ ਚੁੱਕੇ ਨੇ।
ਦੇਖੋ ਜੀ, ਇਹ ਤਾਂ ਮਤਲਬ ਪੰਜਾਬੀਆਂ ਵਾਸਤੇ ਤਾਂ ਖਤਰੇ ਦੀ ਘੰਟੀ ਹੈਗੀ ਹੈ, ਇਸ ਦੇ ਵਿੱਚ ਕੋਈ ਦੋ ਰਾਵਾ ਨਹੀਂ, ਕਿਉਂਕਿ ਜਿਹੜਾ ਸ਼ਰਮਾ ਜੀ ਨੇ ਕਿਹਾ ਵੀ ਇਹ ਰੇਟ ਡਾਊਨ ਕਰ ਦਿੰਦੇ ਨੇ, ਦੇਖੋ ਮੰਡੀ ਦੇ ਵਿੱਚ ਇੱਕ ਹੁੰਦਾ ਵਪਾਰੀ, ਇੱਕ ਹੁੰਦਾ ਕਸਟਮਰ।
ਜੀ। ਜੀ।
ਕਸਟਮਰ ਨੇ ਤਾਂ ਆਪਦਾ ਦੇਖਣਾ ਹੁੰਦਾ ਮੈਨੂੰ ਫਾਇਦਾ ਕਿੱਥੋਂ ਹੁੰਦਾ, ਉਹਨੇ ਇਹ ਨਹੀਂ ਦੇਖਣਾ ਵੀ ਪੰਜਾਬੀ ਤੋਂ ਫਾਇਦਾ ਹੁੰਦਾ ਕਿ ਮੈਨੂੰ ਪ੍ਰਵਾਸੀ ਤੋਂ ਫਾਇਦਾ ਹੁੰਦਾ।
ਹਾਂਜੀ ਹਾਂਜੀ। ਜੀ।
ਸਰ ਮੈਂ ਤੁਹਾਨੂੰ ਦੱਸਦਾ, ਮੈਂ ਕਈ ਦਿਨ ਹੋ ਗਏ ਗੋਭੀ ਲੈਣ ਗਿਆ, ਮੇਰੇ ਲਵੇ ਹੀ ਹੈ ਕੰਮ।
ਜੀ।
ਉੱਥੋਂ ਜਿਹੜਾ ਪੰਜਾਬੀ ਸੀ ਉਹਨੇ ਮੈਨੂੰ ਕਿਹਾ 30 ਰੁਪਏ ਕਿਲੋ ਗੋਭੀ, ਤੇ ਜਿਹੜਾ ਬੰਦਾ ਪ੍ਰਵਾਸੀ ਸੀ ਉਹਨੇ ਮੈਨੂੰ 20 ਰੁਪਈਆਂ ਦੀ 1.25 ਕਿਲੋ ਦਿੱਤੀ, ਉਹਦਾ ਪਈ 15 ਰੁਪਏ ਕਿਲੋ।
ਜੀ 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 ਜੀ
ਜਿਹੜਾ ਪੰਜਾਬੀ ਸੀ ਉਹ ਦਿੰਦਾ ਸੀ 30 ਰੁਪਏ ਕਿਲੋ। ਤੇ ਹੁਣ ਦੱਸੋ ਵੀ ਪੰਜਾਬੀ ਦਾ ਪੱਖ ਪੂਰੀਏ ਜਾਂ ਪ੍ਰਵਾਸੀ ਦਾ?
ਜੀ, ਸਹੀ ਗੱਲ।
ਮਤਲਬ ਇਹ ਕਈ ਗੱਲਾਂ ਨੇ ਸਾਨੂੰ ਸੋਚਣੀਆਂ ਪੈਣਗੀਆਂ।
ਜੀ।
ਇਹਨਾਂ ਚੀਜ਼ਾਂ ਦੇ ਹੱਲ ਨਿਕਲਣਗੇ, ਇਹਨਾਂ ਦੇ ਹੱਲ ਮਿਲ ਬੈਠ ਕੇ ਨਿਕਲਣਗੇ। ਗੱਲ ਕਰ, ਜੇ ਆਪਾਂ ਕਹੀਏ ਨਾ ਵੀ ਇਹ ਕਿਉਂ ਆ ਗਏ, ਇਹ ਆਉਣੇ ਨਹੀਂ ਚਾਹੀਦੇ ਜਾਂ ਇਹਨਾਂ ਨੂੰ ਭਜਾ ਦਿਓ, ਮਤਲਬ ਜਿਹੜੀਆਂ ਇਹ ਪਾਲਿਸੀਆਂ ਨੇ ਇਹ ਖਾਨਾ ਜੰਗੀ ਪੈਦਾ ਕਰ ਦੇਣਗੀਆਂ ਇੱਥੇ।
ਨਹੀਂ ਜੀ ਜੀ ਜੀ।
ਕਿਉਂਕਿ ਜਦੋਂ ਖਾਨਾ ਜੰਗੀ ਦੇ ਵਿੱਚ ਕੌਣ ਫਸਦਾ ਤੇ ਕੌਣ ਮਰਦਾ, ਉਹ ਗੱਲ ਵੱਖਰੀ ਬਣ ਜਾਂਦੀ ਹੈ। ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਪੰਜਾਬੀਆਂ ਜਿਹੜੇ ਪੰਜਾਬੀਅਤ ਹੈ ਉਹ ਪੰਜਾਬੀ ਪਿਆਰ, ਪੰਜਾਬੀ ਨੂੰ ਪਿਆਰ ਕਰਨੋਂ ਹਟ ਗਏ।
ਜੀ ਜੀ।
ਪੰਜਾਬੀ ਪੰਜਾਬੀ ਦਾ ਸਤਿਕਾਰ ਨਹੀਂ ਕਰਦਾ।
ਜੀ।
ਪ੍ਰਵਾਸੀ ਠੀਕ ਹੈ, ਕੁਛ ਹੁਣ ਇਹ ਤਾਂ ਸਾਡੇ ਲਵੇ ਠੇਕਾ ਹੀ, ਉੱਥੇ ਵੱਧ ਜ਼ਿਆਦਾ ਸ਼ਰਾਬ ਜਿਹੜੀ ਪੀਂਦੇ ਨੇ ਪ੍ਰਵਾਸੀ ਪੀਂਦੇ ਨੇ।
ਜੀ।
ਗੱਲ ਕਰ ਇਹਨਾਂ ਦਾ ਫੇਰ ਵੀ ਬੋਲਣ ਦਾ ਢੰਗ ਜਿਹੜਾ ਇਹ ਕਹਿੰਦੇ ਨਾ ਵੀ ਗੱਲ ਨੂੰ ਆਉਂਦੇ ਨੇ, ਉਹ ਆਉਂਦੇ ਨੇ।
ਜੀ।
ਗੱਲ ਕਰ ਜ਼ਿਆਦਾਤਰ ਬੰਦੇ ਨੇ ਜਿਹੜੇ ਫੇਰ ਵੀ ਉਹ ਮਿੱਠਤੀ ਹੀ ਰੱਖਦੇ ਨੇ, ਸਰਦਾਰ ਜੀ ਤੋਂ ਨਹੀਂ ਬਿਨਾਂ ਬੋਲਦੇ। ਉਹ ਤਾਂ ਸਾਨੂੰ ਜਿਹੜੇ ਦੂਜੇ ਹਿੰਦੂ ਕਮਿਊਨਿਟੀ ਵਾਲੇ ਹੁੰਦੇ ਨੇ ਉਹਨਾਂ ਨੂੰ ਵੀ ਸਰਦਾਰ ਜੀ ਬੋਲ ਦਿੰਦੇ ਨੇ। ਜਦੋਂ ਮਿੱਠਾ ਬੋਲਦੇ ਨੇ, ਜਦੋਂ ਕੋਈ ਚੀਜ਼ ਲੈਣ ਆਉਂਦੇ ਨੇ ਉਹ 2 ਰੁਪਏ ਸਸਤੀ ਵੀ ਲੈ ਜਾਂਦੇ ਨੇ।
ਜੀ।
ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਜਿਹੜਾ ਉਹਨਾਂ ਦਾ ਲਿਵਿੰਗ ਦਾ ਜਿਹੜਾ ਢੰਗ ਹੈ ਨਾ, ਜ਼ਿੰਦਗੀ ਜਿਉਣ ਦਾ ਢੰਗ ਹੈ, ਉਹ ਜ਼ਿਆਦਾ ਗਰੀਬੀ ਦੇ ਵਿੱਚੋਂ ਉੱਠ ਕੇ ਉਹਨਾਂ ਨੂੰ ਇਹੀ ਕੈਨੇਡਾ ਅਮਰੀਕਾ ਲੱਗਦਾ।
ਜੀ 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 ਜੀ
ਇਸ ਕਰਕੇ ਉਹ ਇੱਥੋਂ ਵਾਲੇ ਲੋਕਾਂ ਦੀ ਬਰਾਬਰੀ ਵੀ ਕਰੀ ਜਾਂਦੇ ਨੇ। ਮੈਂ ਤੁਹਾਡੇ ਪਟਿਆਲੇ ਦੇ ਵਿੱਚ ਹੀ ਹੈ ਜਿੱਥੇ ਮੈਡਮ ਹਰਸ਼ਿੰਦਰ ਕੌਰ ਜੀ ਰਹਿੰਦੇ ਨੇ ਡਾਕਟਰ, ਉੱਥੇ ਪ੍ਰਵਾਸੀਆਂ ਨੇ ਕੋਠੀਆਂ ਲੈ ਲਈਆਂ।
ਜੀ ਜੀ।
ਇੱਕ
ਮੈਂ ਦੱਸਣਾ ਨਾ, ਡਾਕਟਰ ਹਰਸ਼ਿੰਦਰ ਕੌਰ ਦੇ ਮੈਡਮ ਦੇ ਘਰ ਦੇ ਕੋਲ ਹੀ ਮੇਰਾ ਘਰ ਹੈ ਜੀ। ਤੁਸੀਂ ਸਹੀ ਕਹਿ ਰਹੇ ਹੋ।
ਦੂਜੀ ਗੱਲ ਇਹ ਹੈ ਸਰ, ਆਪਾਂ ਤਾਂ 500 ਰੁਪਇਆ ਦਿਹਾੜੀ ਕਹਿੰਦੇ ਆ, ਸ਼ਰਮਾ ਜੀ ਮਾੜੀ ਗੱਲ ਨਹੀਂ ਕਹਿੰਦੇ, ਸ਼ਰਮਾ ਜੀ ਠੀਕ ਗੱਲ ਕਹਿੰਦੇ ਆ।
ਜੀ। ਜੀ।
ਗੱਲ ਕਰ ਇਹਨਾਂ ਦੇ ਬੰਦੇ ਤਾਂ ਇੱਕ ਬੰਦਾ ਹਜ਼ਾਰ ਹਜ਼ਾਰ ਬੰਦਾ ਰੱਖ ਕੇ ਰੇਹੜੀਆਂ ਲਵਾ ਰਿਹਾ, ਉਹ ਤਾਂ ਲੱਖ ਰੁਪਏ ਦੀ ਗੱਲ ਡੇਲੀ ਦੀ ਕਰਦਾ।
ਜੀ।
ਆਪਾਂ 500 ਰੁਪਏ ਦੀ ਗੱਲ ਕਰਦੇ ਆ।
ਜੀ ਜੀ।
ਚਾਹੇ ਉਹਨੇ ਛੋਟੇ ਥੱਲੇ ਬੰਦੇ ਆ ਜਿਹੜੇ, ਉਹ ਚਾਹੇ ਪ੍ਰਵਾਸੀ ਰੱਖੇ ਨੇ ਚਾਹੇ ਪੰਜਾਬੀ ਰੱਖੇ ਨੇ, ਜਿਹੜਾ ਉਹਨਾਂ ਦੇ ਆਕਾ ਨੇ ਉਹ ਉਹਨਾਂ ਦੇ ਆਕਾ ਉਹਨਾਂ ਬੰਦਿਆਂ ਨੂੰ ਵੱਧ ਤਰਜੀਹ ਦਿੰਦੇ ਨੇ। ਜਿਹੜੇ ਆਪਣੇ ਪੰਜਾਬੀ ਆਕਾ ਨੇ ਉਹ ਪੰਜਾਬੀ ਲੋਕਾਂ ਨੂੰ ਕੁੱਟ ਕੇ ਰਾਜੀ ਨੇ।
ਹਾਂ, ਸਹੀ ਕਹਿ ਰਹੇ ਹੋ ਤੁਸੀਂ ਰਜਿੰਦਰ ਜੀ। ਮੈਂ ਇਹ ਨਹੀਂ ਕਹਿੰਦਾ, ਮੈਂ ਕਿਸੇ ਦੀ ਖਿਲਾਫਤ ਨਹੀਂ ਕਰਦਾ, ਪਰ ਮੈਨੂੰ ਇੱਕ ਗੱਲ ਜੋ ਅੱਜ ਦਾ ਮੈਂ ਮੁੱਦਾ ਇਸੇ ਕਰਕੇ ਚੁਣਿਆ ਵੀ ਇਹ ਕੋਈ ਪਹਿਲੀ ਘਟਨਾ ਨਹੀਂ ਅੰਮ੍ਰਿਤਸਰ ਦੀ ਸਾਹਮਣੇ ਆਈ, ਬਟਾਲੇ ਦੀ ਕੋਈ ਨਵੀਂ ਖਬਰ ਸਾਹਮਣੇ ਨਹੀਂ ਆਈ। ਅੱਜ ਤੋਂ ਪਹਿਲਾਂ ਵੀ ਤਕਰੀਬਨ 4-5 ਮਹੀਨੇ ਪਹਿਲਾਂ ਤੁਸੀਂ ਦੇਖਿਆ ਪ੍ਰਵਾਸੀਆਂ ਨੇ ਯਾਨੀ ਪੰਜਾਬੀਆਂ ਤੇ ਬਹੁਤ ਵੱਡੇ ਹਮਲੇ ਕੀਤੇ ਨੇ, ਜ਼ਮੀਨਾਂ ਨੂੰ ਲੈ ਕੇ, ਕੰਮ ਨੂੰ ਲੈ ਕੇ।
ਤਾਂ ਉੱਥੇ ਵੀ ਸਰਕਾਰਾਂ ਕੋਈ ਐਕਸ਼ਨ ਨਹੀਂ ਕਰਦੀਆਂ ਦਿਖਾਈ ਦਿੱਤੀਆਂ। ਤੁਹਾਨੂੰ ਲੱਗਦਾ ਨਹੀਂ ਵੀ ਸਰਕਾਰਾਂ ਨੂੰ, ਮੈਂ ਇਹ ਨਹੀਂ ਕਹਿੰਦਾ ਵੀ ਉਹਨੂੰ ਕੱਢ ਦਿਓ, ਪਰ ਸਰਕਾਰਾਂ ਨੂੰ ਕੋਈ ਠੋਸ ਕਦਮ ਚੱਕਣੇ ਚਾਹੀਦੇ ਨੇ?
ਹਾਂ, ਦੇਖੋ ਜੀ, ਗੱਲ ਇਹ ਹੈ ਵੀ ਜਿਹੜੀ ਇਹ ਬਸੋਂ ਜਿਹੜੇ ਹੁਣ ਪਿੰਡ ਵਸੇ ਨੇ, ਪਿੰਡ ਇਹ ਦੋ ਤਿੰਨ ਬਜ਼ੁਰਗਾਂ ਦੀ ਔਲਾਦ ਹੀ ਹੁੰਦੀ ਹੈ ਇੱਕ ਪਿੰਡ ਦੇ ਵਿੱਚ।
ਦੇਖੋ, ਸਰਦਾਰ ਵਿਅਕਤੀ ਦੀ ਪੱਗ ਉਤਾਰਤੀ ਗਈ। ਜੀ ਜੀ ਜੀ
ਕਿਉਂ 100 ਕੁ ਘਰ ਹੁੰਦਾ, 20-30 ਘਰ ਇੱਕ ਲਾਣੇ ਦੇ ਹੁੰਦੇ ਆ, 20-50 ਘਰ ਇੱਕ ਲਾਣੇ ਦੇ ਹੁੰਦੇ ਆ, 20-50 ਇੱਕ ਘਰ ਲਾਣੇ ਦੇ ਘਰ ਹੁੰਦੇ ਆ।
ਜੀ
ਜਦੋਂ ਉਹਦੇ ਵਿੱਚ ਪ੍ਰਵਾਸੀਆਂ ਨੂੰ ਜਗ੍ਹਾ ਆਪਾਂ ਦੇ ਦਿੰਦੇ ਆ ਤਾਂ ਉਹ ਪ੍ਰਵਾਸੀ ਨੇ, ਪ੍ਰਵਾਸੀ ਤਾਂ ਆਪਣੇ ਠੀਕ ਹੈ, ਪ੍ਰਵਾਸੀ ਆ ਗਏ ਇੱਕ ਇਨਸਾਨੀਅਤ ਤੌਰ ਤੇ ਆਪਣੇ ਨਾਲ ਨੇ, ਵੈਸੇ ਉਹਨਾਂ ਦਾ ਆਪਣੇ ਨਾਲ ਰਲਦਾ ਮਿਲਦਾ ਤਾਂ ਕੁਝ ਨਹੀਂ।
ਜੀ ਜੀ, ਸਹੀ ਹੈ।
ਇਸ ਕਰਕੇ ਉਹ ਆਪਦੇ ਮੁਤਾਬਕ ਜਦੋਂ ਚੱਲਦੇ ਨੇ ਤਾਂ ਆਪਣੇ ਜਵਾਕ, ਆਪਾਂ ਨੂੰ ਐ ਲੱਗਦਾ ਵੀ ਆਪਣੇ ਬੱਚਿਆਂ ਨੂੰ ਵਿਗਾੜ ਰਹੇ ਨੇ।
ਜੀ
ਆਪਣੇ ਬੱਚੇ ਜਦੋਂ ਵਿਗੜ ਜਾਂਦੇ ਨੇ ਫਿਰ ਆਪਾਂ ਪ੍ਰਵਾਸੀਆਂ ਨੂੰ ਕਹਿੰਦੇ ਆ। ਇਸ ਕਰਕੇ ਜਿਹੜੀ ਇਹ ਜਗ੍ਹਾ ਵਗੈਰਾ ਦੇਣੀ ਹੈ, ਜਗ੍ਹਾ ਖਰੀਦਣੀ ਕੋਈ ਮੱਲੋ, ਦੇਖੋ ਕੋਈ ਰਜਿਸਟਰੀ ਮੱਲੋ ਮੱਲੀ ਤਾਂ ਕਿਸੇ ਤੋਂ ਕਰਾ ਨਹੀਂ ਸਕਦਾ।
ਜੀ ਜੀ
ਜੇ ਆਪਾਂ ਜਾ ਕੇ ਰਜਿਸਟਰੀ ਕਰਵਾਉਂਦੇ ਆ, ਉੱਥੇ ਤਹਿਸੀਲਦਾਰ ਸਾਹਿਬ ਦੇ ਜਾ ਕੇ ਕਹਿੰਦੇ ਆ ਵੀ ਹਾਂ ਭਾਈ ਮੈਂ ਪੈਸੇ ਲੈ ਲਏ ਤੇ ਮੈਂ ਇਹਨੂੰ ਆਪਦੀ ਚੀਜ਼ ਚੋਂ ਦੇ ਰਿਹਾ, ਤਾਂ ਉਹ ਗਾਹਾਂ ਉਹਦੀ ਰਜਿਸਟਰੀ ਹੁੰਦੀ ਹੈ।
ਜੀ
ਗੱਲ ਤਾਂ ਇਹ ਹੈ ਵੀ ਇਸ ਗੱਲ ਤੇ ਥੋੜਾ ਜਿਹਾ ਆਪਾਂ ਨੂੰ ਪੰਜਾਬੀਆਂ ਨੂੰ ਪੰਜਾਬੀ ਨੂੰ ਤਰਜੀਹ ਦੇਣੀ ਚਾਹੀਦੀ ਹੈ।
ਜੀ
ਜਦੋਂ ਆਪਾਂ ਕੋਈ ਵੀ ਕੰਮ ਕਰਦੇ ਆ, ਪੰਜਾਬੀ ਦੀ ਤਰਜੀਹ, ਪੰਜਾਬੀ ਨੂੰ ਪੰਜਾਬੀ ਤਰਜੀਹ ਦੇਵੇ ਤਾਂ ਚੰਗਾ। ਜਿਵੇਂ ਅਰੋੜਵੰਸ਼ੀ ਨੇ ਆਪਣੇ ਹਿੰਦੂ ਕਮਿਊਨਿਟੀ 'ਚ ਨੇ, ਚਾਹੇ ਜਦੋਂ ਕਿਸੇ ਅਰੋੜਵੰਸ਼ੀ ਨੇ ਚੀਜ਼ ਖਰੀਦਣੀ ਹੁੰਦੀ ਹੈ, ਉਹ ਉੱਥੇ ਜਾ ਕੇ ਸਭ ਤੋਂ ਪਹਿਲਾਂ ਇਹ ਦੇਖਦਾ ਵੀ ਯਾਰ ਆਪਣਾ ਅਰੋੜਾ ਭਾਈਚਾਰੇ ਦਾ ਬੰਦਾ ਕੋਈ ਦੁਕਾਨਦਾਰ ਹੈਗਾ, ਆਪਾਂ ਉਹ ਤੋਂ ਲਈਏ।
ਜੀ
ਉਹ ਤੋਂ ਉਹ 1 ਰੁਪਿਆ ਮਹਿੰਗੀ ਵੀ ਚੀਜ਼ ਲੈ ਲੈਂਦਾ। ਉਹ ਕਹਿੰਦਾ, ਪਤਾ ਉਹ ਕੀ ਸੋਚਦਾ?
ਜੀ
ਉਹ ਕਹਿੰਦਾ ਇਹਦੇ ਬੱਚੇ ਨੇ ਖਾ ਲਿਆ ਰੁਪਿਆ ਕਿ ਮੇਰੇ ਨੇ ਖਾ ਲਿਆ। ਸਾਡਾ ਦੀਨ ਧਰਮ ਤਾਂ ਇੱਕ ਹੈ।
ਜੀ ਸ਼ਰਮਾ ਜੀ, ਮੈਂ ਸੌਰੀ ਰਜਿੰਦਰ ਜੀ, ਮੈਂ ਇਹ ਗੱਲ ਨਹੀਂ ਕਹਿਣਾ ਦਾ, ਅਖੀਰ 'ਚ ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਦੇਖੋ, ਜਿਹੜੇ ਬੰਦੇ ਦੀ ਪੱਗ ਉਤਾਰੀ ਗਈ ਹੈ, ਕੁੱਟਮਾਰ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਸਾਫ਼ ਕਿਹਾ ਗਿਆ, ਉਹ ਖਬਰ ਥੋੜ੍ਹੇ ਦੇਰ ਬਾਅਦ ਨਸ਼ਰ ਵੀ ਹੋਏਗੀ ਸਾਡੇ ਚੈਨਲ ਤੇ, ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗਈ ਥਾਣੇ ਵਿੱਚ, ਅਸੀਂ ਕੰਪਲੇਂਟ ਕਰ ਆਏ ਹਾਂ, ਸਾਡਾ ਕਸੂਰ ਇਹ ਸਾਡੇ ਮੁੰਡੇ ਦਾ ਵੀ, ਮੁੰਡਾ ਨਹੀਂ ਹੈ ਉਹ ਇੱਕ ਵਿਆਹਿਆ ਹੋਇਆ ਬੰਦਾ ਹੈ, ਜੈਨੂਅਨ ਬੰਦਾ, ਕੋਈ ਬੱਚਾ ਨਹੀਂ ਅਸੀਂ ਕਹਿ ਸਕਦੇ। ਉਹਨੇ ਸਿਰਫ ਜਿਹੜੇ ਭੋਜਪੁਰੀ ਗਾਣੇ ਚੱਲ ਰਹੇ ਸੀ ਉਹ ਰੋਕਿਆ ਸੀ, ਉਹ ਕਿਹਾ ਸੀ ਬਦਲ ਦਿਓ, ਔਰ ਇੰਨੇ ਕਹਿਣ ਦੀ ਉਹਦੀ 15 ਤੋਂ 20 ਬੰਦੇ ਨੇ ਕੁੱਟਮਾਰ ਕਰਤੀ, ਪੱਗ ਉਤਾਰਦੇ ਹੋ, ਕੋਈ ਜਥੇਬੰਦੀ ਸਾਹਮਣੇ ਨਹੀਂ ਆਈ, ਕੋਈ ਇਨਸਾਫ ਨਹੀਂ ਰਿਹਾ।
ਦੇਖੋ ਇਹ ਗੱਲ ਹੈ ਜੀ, ਪੱਗ ਤਾਂ ਉਤਰ ਗਈ, ਪੱਗ ਵਾਸਤੇ ਤਾਂ ਦੇਖੋ ਪੱਗ ਨਹੀਂ ਉਤਰਨੀ ਚਾਹੀਦੀ।
ਜੀ
ਪੱਗ ਗੁਰੂ ਸਾਹਿਬ ਦਾ ਦਿੱਤਾ ਹੋਇਆ ਇਹਨਾਂ ਨੂੰ ਇੱਕ ਖੂਬਸੂਰਤ ਗਹਿਣਾ ਹੈ, ਇਹਨਾਂ ਨੂੰ ਹੰਢਾਉਣਾ ਚਾਹੀਦਾ ਔਰ ਹੰਢਾਉਣ ਦੇਣਾ ਚਾਹੀਦਾ।
ਜੀ
ਗੱਲ ਕਰ ਇਹਨਾਂ ਨੂੰ ਵੀ ਉਸ ਚੀਜ਼ ਦੀ ਕਦਰ ਕਰਨੀ ਚਾਹੀਦੀ ਹੈ ਵੀ ਸਾਨੂੰ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਇਹਦੀ ਅਸੀਂ ਕਦਰ ਕਰੀਏ।
ਜੀ
ਦੂਜੀ ਗੱਲ ਇਹ ਹੈ ਜੀ, ਜਿਹੜੇ ਡੀਜੇ ਲਾਉਣਾ, ਸਪੀਕਰ ਲਾਉਣਾ, ਇਹਨਾਂ ਚੀਜ਼ਾਂ ਤੇ ਸਰਕਾਰਾਂ ਨੂੰ ਬੰਦਿਸ਼ ਚਾਹੀਦੀ ਹੈ। ਜੇ ਡੀਜੇ ਲੱਗਿਆ ਤਾਂ ਲੜਾਈ ਹੋਈ, ਬੀਸੀਆਂ ਥਾਈਂ ਹੋਈਆਂ ਨੇ ਇਹ ਲੜਾਈਆਂ, ਕਿਹੜਾ ਕੋਈ ਇੱਕ ਥਾਂ ਹੁੰਦੀ ਹੈ।
ਜੀ, ਹਾਂਜੀ ਹਾਂਜੀ
ਜਿਹੜੇ ਧਾਰਮਿਕ ਸਥਾਨਾਂ ਦੇ ਵਿੱਚ ਹੋਰ ਡੀਜੇ ਹੈ, ਸੋ ਵਿਆਹਾਂ ਦੇ ਦਿਨਾਂ 'ਚ, ਤਿਉਹਾਰਾਂ ਦੇ ਦਿਨਾਂ ਦੇ ਵਿੱਚ ਮਤਲਬ 3 ਵਜੇ ਸਪੀਕਰ ਲੱਗ ਜਾਂਦੇ ਆ। ਇੱਕ ਪਾਸੇ ਤਾਂ ਮੈਂ ਅੱਜ ਮੇਰੀ ਖਿਆਲ ਸੀਗਾ, ਮੈਂ ਠੀਕ ਹੈ, ਮੈਂ ਇੱਕ ਛੋਟਾ ਜਿਹਾ ਬੰਦਾ, ਮੈਂ ਭਾਈ ਜਥੇਦਾਰ ਰਣਜੀਤ ਸਿੰਘ ਜੀ ਦਾ ਸਤਿਕਾਰ ਕਰਦਾ।
ਜੀ
ਉਹਨਾਂ ਨੇ ਇੱਕ ਗੱਲ ਕਹੀ ਹੋਈ ਹੈ, ਕਹਿੰਦੇ ਵੀ ਇਹ ਸ਼੍ਰੋਮਣੀ ਕਮੇਟੀ ਵਾਲੇ ਜਾਂ ਇਹ ਦੱਸਣ ਵੀ ਪੰਜਾਬ ਦੇ ਕਿੰਨੇ ਸਿੱਖ ਬੱਚੇ IAS, IPS, PCS ਇਸ ਤਰ੍ਹਾਂ ਦੇ ਅਫਸਰ ਬਣੇ, ਉਹਨਾਂ ਨੂੰ ਆਏ ਸਾਲ ਸਨਮਾਨਿਤ ਕਰਨ ਇਹ, ਤਾਂ ਕਿ ਕੌਮ ਹੋਰ ਤਰੱਕੀ ਕਰੇ।
ਜੀ।
ਗੱਲ ਕਰ ਉਹਨਾਂ ਨੂੰ ਜਿਹੜਾ ਮਾਹੌਲ ਹੈ ਸ਼ਾਂਤੀ ਦਾ ਮਾਹੌਲ ਪੜ੍ਹਨ ਦਾ, ਉਹਦੇ ਪਿੱਛੇ ਪੰਜਾਬ ਦੇ ਵਿੱਚ ਘੱਟ ਤੋਂ ਘੱਟ 2-2.5 ਲੱਖ ਜਿਹੜਾ ਸਪੀਕਰ ਹੈ, ਇੱਕ ਵਾਰ ਸ਼ੀਸ਼ੀ ਬਾਲਟੀਆਂ ਇੱਕ ਥਾਂ ਟੰਗੀਆਂ ਹੋਈਆਂ ਨੇ, ਉਹਦੇ ਉੱਤੇ ਵੀ ਇਹਨਾਂ
ਇਹ ਹੈਲੋ ਹੈਲੋ,
ਹਾਂਜੀ, ਉਹ ਉਸ ਚੀਜ਼ ਦੇ ਉੱਤੇ ਵੀ ਇਹਨਾਂ ਨੂੰ ਕੰਟਰੋਲ ਬਾਰੇ ਕੋਈ ਵਿਚਾਰ ਵਟਾਂਦਰਾ ਜਾਂ ਮਤਾ ਜਾਂ ਕੋਈ ਹੁਕਮਨਾਮਾ ਕਰਨਾ ਚਾਹੀਦਾ, ਜੇ ਕੀਤਾ ਹੋਇਆ ਤਾਂ ਉਹਦੇ ਉੱਤੇ ਅਮਲ ਕਰਾਉਣਾ ਚਾਹੀਦਾ।
ਇੱਕ ਮਿੰਟ, ਤੁਹਾਡੀ ਗੱਲ ਦਾ ਜਵਾਬ ਲੈ ਲਾਂ ਸ਼ਰਮਾ ਜੀ ਤੋਂ, ਕਾਫੀ ਟਾਈਮ ਤੋਂ ਲਾਈਨ ਤੇ ਨੇ ਮੇਰੇ ਨਾਲ। ਸ਼ਰਮਾ ਜੀ, ਸੁਣ ਰਹੇ ਹੋ? ਕੀ ਕਹਿਣਾ ਹੈ ਰਜਿੰਦਰ ਜੀ ਦਾ? ਸ਼ਾਇਦ ਸ਼ਰਮਾ ਜੀ ਨਾਲ ਸਾਡਾ ਫੋਨ ਕੱਟ ਆਫ ਹੋ ਗਿਆ, ਪਰ ਦੋਸਤੋ, ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਪ੍ਰਵਾਸੀਆਂ ਦੇ ਉੱਪਰ ਅਸੀਂ ਕਿਸੇ ਨੂੰ ਮਨਾ ਨਹੀਂ ਕਰਦੇ ਪੰਜਾਬ ਚ ਆਉਣ ਤੋਂ, ਪਰ ਜੋ ਇਹ ਕਾਫੀ ਯਾਨੀ ਸਾਹਮਣੇ ਆਈਆਂ ਮੰਦਭਾਗੀਆਂ ਖਬਰਾਂ, ਇਹ ਕਿਤੇ ਨਾ ਕਿਤੇ ਫਿਰ ਸਭ ਦੇ ਹਿਰਦੇ ਵਲੂੰਧਰੀਆਂ ਨੇ। ਜਿਵੇਂ ਕਿ ਕੱਲ ਅੰਮ੍ਰਿਤਸਰ ਦੇ ਵਿੱਚ ਇੱਕ ਸਰਦਾਰ ਵਿਅਕਤੀ ਜੋ ਕਿ ਗਾਣੇ ਸਿਰਫ ਕਹਿ ਰਿਹਾ ਸੀ ਕਿ ਭੋਜਪੁਰੀ ਗਾਣੇ ਬਦਲ ਦਿਓ, ਸੌਰੀ ਲੋਹੜੀ ਮੌਕੇ ਤੇ ਕਹਿ ਰਿਹਾ ਸੀ, ਇੰਨੇ ਕਹਿਣ ਤੇ ਹੀ ਉਸਦੀ ਮਾਰ ਕੁਟਾਈ ਕਰ ਦਿੱਤੀ ਗਈ। ਇਕੱਲਾ ਮਾਰ ਕੁਟਾਈ ਦਿੱਤੀ ਕਰਤੀ, ਉਸਦੀ ਪੱਗ ਵੀ ਉਤਾਰ ਦਿੱਤੀ ਗਈ, ਜੋ ਕਿ ਬਹੁਤ ਵੱਡੀ ਗੱਲ ਹੈ, ਕਿਉਂਕਿ ਇਹ ਪੱਗ ਗੁਰੂਆਂ ਦੀ ਦੇਣ ਹੈ, ਜਿਵੇਂ ਕਿ ਰਜਿੰਦਰ ਜੀ ਕਹਿ ਰਹੇ ਸੀ। ਤੇ ਸ਼ਰਮਾ ਜੀ ਨੇ ਵੀ ਸਾਫ਼ ਤੌਰ ਤੇ ਕਿਹਾ ਕਿ ਇਹਨਾਂ ਲੋਕਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਹੈ। ਹਾਲਾਂਕਿ ਉਹਨਾਂ ਦੇ ਘਰਦਿਆਂ ਨੇ ਇੱਕ ਗੱਲ ਕਹੀ ਹੈ ਅੰਮ੍ਰਿਤਸਰ ਵਾਲਿਆਂ ਨੇ ਵੀ ਸਾਡੇ ਕੋਈ ਕਾਰਵਾਈ ਨਹੀਂ ਕੀਤੀ ਗਈ। ਹੁਣ ਦੇਖਣਾ ਇਹ ਹੈ ਕਿ ਬਟਾਲਾ ਦੇ ਵਿੱਚ ਵੀ ਇੱਦਾਂ ਦੀ ਘਟਨਾ ਹੋਈ ਹੈ, ਪ੍ਰਵਾਸੀਆਂ ਨੇ ਇੱਕ ਵਿਅਕਤੀ ਦੀ ਰੇਹੜੀ ਪਲਟਾ ਦਿੱਤੀ ਹੈ। ਉਸ ਤੋਂ ਪਹਿਲਾਂ ਵੀ ਤੁਹਾਨੂੰ ਅਸੀਂ ਕਈ ਖਬਰਾਂ ਨਸ਼ਰ ਕਰ ਚੁੱਕੇ ਹਾਂ। ਤੇ ਸ਼ਰਮਾ ਜੀ ਦੁਬਾਰਾ ਲਾਈਨ ਤੇ ਆ ਗਏ ਨੇ। ਸ਼ਰਮਾ ਜੀ, ਇੱਕ ਜਾਂਦਿਆਂ ਦੇ ਲਾਸਟ ਸਵਾਲ ਪੁੱਛਾਂਗਾ ਵੀ ਜੋ ਉਹਨਾਂ ਨੇ ਕਿਹਾ ਰਜਿੰਦਰ ਜੀ ਨੇ ਵੀ ਜਿਹੜਾ ਕਾਰਵਾਈਆਂ ਨਹੀਂ ਹੁੰਦੀਆਂ, ਉਹ ਇਹਦਾ ਕਾਰਨ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਵੀ ਜਿਹੜੇ ਡੀਜੇ ਚੱਲਦੇ ਨੇ, ਡੀਜੇ ਕਰਕੇ ਲੜਾਈ ਹੋਈ ਹੈ, ਡੀਜੇ ਬੰਦ ਕਰਨੇ ਚਾਹੀਦੇ ਆ ਸਰਕਾਰਾਂ ਨੂੰ।
ਹਾਂ ਬਿਲਕੁਲ ਬਿਲਕੁਲ, ਦੇਖੋ ਉਹ ਤਾਂ ਲਾ ਸਭ ਵਾਸਤੇ ਬਰਾਬਰ ਹੈ ਜੀ, ਕਾਨੂੰਨ ਸਭ ਵਾਸਤੇ ਬਰਾਬਰ ਹੈ ਜੀ, ਚਾਹੇ ਉਹ ਪ੍ਰਵਾਸੀ ਹੈ ਚਾਹੇ ਉਹ ਪੰਜਾਬੀ ਹੈ ਜੀ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ।
ਜੀ
ਲੇਕਿਨ ਮੈਂ ਸਟਾਰਟਿੰਗ ਦੇ ਵਿੱਚ ਵੀ ਕਿਹਾ ਸੀ ਯਾਰ, ਮੇਰਾ ਤਰਕ ਵੀ ਹਮੇਸ਼ਾ ਹੀ ਰਹਿੰਦਾ ਵੀ ਮੈਂ ਕਦੇ ਇਹ ਨਹੀਂ ਕਹਿੰਦਾ ਵੀ ਪ੍ਰਵਾਸੀਆਂ ਨੂੰ ਆਉਣਾ ਜਾਣਾ ਬੰਦ ਕਰੋ, ਇਹਨਾਂ ਨੂੰ ਕੱਢੋ, ਇਹਨਾਂ ਨੂੰ ਭਜਾਓ, ਬਿਲਕੁਲ ਸਾਡਾ ਤਰਕ ਨਹੀਂ।
ਜੀ ਜੀ
ਜੇ ਮੈਂ ਆਪਣੀ ਖੁਦ ਦੀ ਗੱਲ ਕਰਾਂ, ਮੇਰਾ ਇੱਕੋ ਫਿਲਹਾਲ ਬੈਸਟ ਫਰੈਂਡ, ਉਹ ਵੀ ਯੂਪੀ ਦਾ ਮੇਰਾ ਦੋਸਤ ਹੈ, ਇੱਥੇ ਹੀ ਰਹਿ ਰਿਹਾ, ਸਨੀ ਨਿਕਲੇਵ 'ਚ ਰਹਿ ਰਿਹਾ, ਪੂਰਾ ਪਰਿਵਾਰਕ ਸਾਡੇ ਨਾਲ ਸਾਂਝ ਹੈ ਜੀ।
ਜੀ।
ਲੇਕਿਨ ਸਾਡਾ ਕੰਮ, ਸਾਡਾ ਵਿਰੋਧ ਹੈ ਜਿਹੜਾ ਨਾ ਕਿਸੇ ਸੂਬੇ ਪ੍ਰਤੀ ਹੈ, ਨਾ ਕਿਸੇ ਕਾਸਟ ਪ੍ਰਤੀ ਹੈ, ਸਾਡਾ ਵਿਰੋਧ ਆ ਮਾੜੇ ਕੰਮਾਂ ਵੱਲ ਜਾਂ ਮਾੜੀਆਂ ਜਿਹੜੀਆਂ ਸਾਡੇ ਸਾਹਮਣੇ ਅੱਗੇ ਗਤੀਵਿਧੀਆਂ ਆ ਜਾਂਦੀਆਂ ਨਾ ਲੋਕਾਂ ਦੀਆਂ, ਜਾਂ ਮਾੜੇ ਬਿਹੇਵੀਅਰ ਆ ਜਾਂਦੇ ਆ, ਜਾਂ ਮਾੜੇ ਕੰਮ ਆ ਜਾਂਦੇ, ਕਿਸੇ ਦੇ ਵੀ ਆ ਜਾਂਦੇ, ਸਾਡਾ ਵਿਰੋਧ ਹਮੇਸ਼ਾ ਉਹਨਾਂ ਚੀਜ਼ਾਂ ਪ੍ਰਤੀ ਹੁੰਦਾ ਜੀ।
ਚਲੋ ਸ਼ਰਮਾ ਜੀ, ਤੁਸੀਂ ਸਾਨੂੰ ਅਪਡੇਟ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸ਼ਰਮਾ ਜੀ ਦੁਬਾਰਾ ਆ ਗਏ ਸੀ, ਜਿਵੇਂ ਤੁਹਾਨੂੰ ਦੱਸਿਆ ਫੋਨ ਕੱਟ ਆਫ ਹੋ ਗਿਆ ਸੀ ਤੇ ਉਹਨਾਂ ਦਾ ਵੀ ਇਹੀ ਕਹਿਣਾ, ਸਾਡਾ ਵੀ ਇਹ ਮੰਨਣਾ ਵੀ ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ, ਚਾਹੇ ਕੋਈ ਯੂਪੀ ਦਾ ਹੈ, ਚਾਹੇ ਕੋਈ ਬਿਹਾਰ ਦਾ ਹੈ, ਪਰ ਜਦੋਂ ਅਜਿਹੀਆਂ ਮੰਦਭਾਗੀਆਂ ਖਬਰਾਂ ਸਾਹਮਣੇ ਨਸ਼ਰ ਹੁੰਦੀਆਂ ਨੇ ਤਾਂ ਫਿਰ ਸਾਨੂੰ ਆਵਾਜ਼ ਚੱਕਣੀ ਪੈਂਦੀ ਹੈ, ਬੋਲਣਾ ਪੈਂਦਾ ਹੈ ਕਿ ਠੀਕ ਹੈ, ਤੁਸੀਂ ਜੇਕਰ ਤੁਹਾਨੂੰ ਗੱਲਬਾਤ ਸੀ ਤੁਸੀਂ ਬਹਿ ਕੇ ਗੱਲਬਾਤ ਕਰ ਸਕਦੇ ਸੀ, ਤੁਸੀਂ ਇੱਕ ਸਰਦਾਰ ਵਿਅਕਤੀ ਦੀ ਪੱਗ ਉਤਾਰਤੀ, ਉਹਦੀ ਕੁੱਟਮਾਰ ਕੀਤੀ ਹੈ, ਇਹ ਤੁਹਾਡੇ ਲਈ ਬਹੁਤ ਗਲਤ ਹੈ। ਇਹ ਇੱਕ ਜਗ੍ਹਾ ਨਹੀਂ, ਇਹ ਕਈ ਜਗ੍ਹਾ ਤੋਂ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਨੇ, ਪਰ ਇਹ ਪ੍ਰਸ਼ਾਸਨ ਕਿਉਂ ਇਹਨਾਂ ਅਜਿਹੇ ਲੋਕਾਂ ਤੇ ਕਾਰਵਾਈ ਨਹੀਂ ਕਰਦਾ, ਕਿਉਂ ਛੱਡ ਦਿੰਦਾ ਹੈ, ਇਹ ਵੀ ਇੱਕ ਸਵਾਲੀਆ ਨਿਸ਼ਾਨ ਸਰਕਾਰਾਂ ਤੇ ਪੁਲਿਸ ਪ੍ਰਸ਼ਾਸਨ ਤੇ ਖੜੇ ਹੁੰਦੇ ਨੇ। ਤੇ ਦੋਸਤੋ, ਹੁਣ ਦੇਖਾਂਗੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਪੀੜਤ ਵਿਅਕਤੀ ਦੀ ਪੱਗ ਉਤਾਰੀ ਗਈ ਹੈ, ਉਸਦੇ ਘਰਦਿਆਂ ਨੇ ਮੀਡੀਆ ਦੇ ਜ਼ਰੀਏ ਆਵਾਜ਼ ਉਠਾਈ ਹੈ ਆਪਣੀ ਤੇ ਇਨਸਾਫ ਦੀ ਮੰਗ ਕੀਤੀ ਹੈ। ਹੁਣ ਇਹ ਦੇਖਾਂਗੇ ਕਿ ਕਿਹੜਾ ਜਥੇਬੰਦੀ ਕਿਹੜੀ ਜਾਂ ਕਿਹੜਾ ਵਿਅਕਤੀ, ਕਿਹੜਾ ਪੁਲਿਸ ਪ੍ਰਸ਼ਾਸਨ ਉਸ ਨੂੰ ਕਦੋਂ ਦਵਾਉਂਦਾ ਇਨਸਾਫ, ਕੌਣ ਫੜਦਾ ਉਸ ਦੀ ਬਾਂਹ। ਇਹਦੀ ਜੋ ਵੀ ਅਪਡੇਟ ਹੋਏਗੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰਾਂਗਾ aone punjabi tv ਤੇ। ਤੇ ਤੁਸੀਂ ਉੱਤਾ ਦੇਖਦੇ ਰਹੋ aone punjabi tv ਤੇ ਦੋਸਤੋ, ਮੈਨੂੰ ਦਿਓ ਇਜਾਜ਼ਤ, ਧੰਨਵਾਦ।